ਕੁੜੀ ਇਹ ਕਹਿੰਦੀ ਆ ਵੀ ਬਾਬਾ ਜੀ ਤਿੰਨ ਮਹੀਨੇ ਹੋ ਗਏ ਅਸੀਂ ਭੈਣ ਭਰਾ ਆਂ।
ਮਤਲਬ ਪਤੀ ਪਤਨੀ ਵਾਲਾ ਸੰਬੰਧ, ਰਿਲੇਸ਼ਨ ਸੰਗ ਹੋਇਆ ਹੀ ਨਹੀਂ।
ਨਹੀਂ ਹੋਇਆ।
ਤੇ ਅੱਗੋਂ ਪਰਿਵਾਰ ਕਿੱਥੋਂ ਵਧ ਰਿਹਾ ਫਿਰ?
ਪਰਿਵਾਰ ਕਿੱਥੋਂ ਹੋਣਾ ਜੀ, ਬੱਚੇ ਹੁੰਦੇ ਨਹੀਂ। ਹੁਣ ਕੁੜੀਆਂ ਨੌਜਵਾਨ ਐ, ਉਹ ਆ ਕੇ ਚਾਰ ਚਾਰ ਸਾਲ ਹੋ ਗਏ ਸ਼ਾਦੀ ਹੋਈਆਂ ਨੂੰ, ਬੱਚਾ ਕਿਉਂ ਨਹੀਂ ਹੁੰਦਾ? ਬੱਚਾ ਕਾਹਦੇ ਨਾਲ ਹੋਵੇ? ਕਿਉਂਕਿ ਨਸ਼ੇ ਦੇ ਫੂਕੇ ਪਏ ਆ। ਜਿਹੜਾ ਆਪਣਾ ਵੀਰਜ ਆ ਉਹ ਪਤਲਾ ਹੋ ਗਿਆ ਪਾਣੀ ਵਰਗਾ, ਜਿਹੜਾ ਸ- ਆਪਣਾ ਸਿਕਸ ਆ ਉਹ ਉੱਠਦਾ ਨਹੀਂ, ਉਹ ਕੰਮ ਨਹੀਂ ਕਰਦਾ। ਜਿਵੇਂ ਹੁਣ ਕੁੜੀ ਕਹਿੰਦੀ ਅਸੀਂ ਭੈਣ ਭਰਾ ਤਿੰਨਾਂ ਮਹੀਨਿਆਂ ਤੋਂ, ਮੈਂ ਕਿਹਾ ਵੀ ਬਹੁਤ ਮਾੜੀ ਗੱਲ ਆ ਪੁੱਤ, ਕੋਈ ਗੱਲ ਨਹੀਂ, ਤੈਨੂੰ ਮੈਂ ਦਵਾਈ ਦਿੰਦਾ। ਨਾਲੇ ਕਿ ਉਹ ਪਰਿਵਾਰ ਨੇ ਦਵਾਈ ਖਾਧੀ ਆ ਮੁੰਡੇ ਨੇ ਮੈਥੋਂ, ਤੇ ਉਹ ਕੁੜੀ ਕਹਿੰਦੀ ਹੁਣ ਠੀਕ ਆ, ਓਕੇ ਆ।
ਯਾਨੀ ਲਿੰਗ ਦੀ ਤਾਕਤ ਤਾਂ ਘਟੀ ਘਟੀ, ਸ਼ੁਕਰਾਣੂ ਵੀ ਘਟ ਜਾਂਦੇ ਆ।
ਸ਼ੁਕਰਾਣੂ ਵੀ ਘਟਦੇ, ਸ਼ੁਕਰਾਣੂ ਜੇ ਆਪਣੇ ਸ਼ੁਕਰਾਣੂ ਹੀ ਨਹੀਂ ਤੇ ਬੱਚਾ ਕਿਵੇਂ ਹੋਊਗਾ? ਕੋਈ ਮਰਜ਼ੀ ਨਸ਼ਾ ਹੋਵੇ, ਭਾਵਾਂ ਦੀ ਗੋਲੀ ਦਾ ਹੋਵੇ, ਭਾਵਾਂ ਦੀ ਕੈਪਸੂਲ ਹੋਵੇ, ਭਾਵਾਂ ਦੀ ਚਿੱਟਾ ਹੋਵੇ, ਕੋਈ ਵੀ ਹੋਵੇ, ਆਪਾਂ ਹਰ ਇੱਕ ਪ੍ਰਕਾਰ ਦਾ ਨਸ਼ਾ ਛਡਾਉਂਦੇ ਆ ਵਧੀਆ, ਜਿੰਨਾ ਮਰਜ਼ੀ ਨਾਲੇ ਕੋਈ ਖਾਂਦਾ ਹੋਵੇ। ਸ਼ੂਗਰ ਵਾਲਾ ਬੰਦਾ ਜਦੋਂ ਵੀ ਉਹਦਾ ਬਲੱਡ ਵੱਧਦਾ ਅਪ ਹੁੰਦਾ, ਉਦੋਂ ਨਾਲ ਦੀ ਨਾਲ ਉਹਨੂੰ ਅਟੈਕ ਦੀ ਬਿਮਾਰੀ ਆ। ਮੇਥੋਂ ਜਿੰਨੇ ਬੰਦੇ ਸ਼ੂਗਰ ਦੀ ਦਵਾਈ ਲੈ ਕੇ ਗਏ ਆ, ਅੱਜ ਤੱਕ ਇੱਕ ਬੰਦਾ ਮੈਨੂੰ ਕਹੇ ਫੋਨ ਤੇ ਵੀ ਬਾਬਾ ਜੀ ਤੇਰੀ ਦਵਾਈ ਨੇ ਕੰਮ ਨਹੀਂ ਕੀਤਾ। ਸ਼ੂਗਰ ਦਾ ਪੱਕਾ ਇਲਾਜ ਆ ਆਪਣੇ ਕੋਲੇ, ਨਸ਼ੇ ਦਾ ਪੱਕਾ ਹੈ, ਮਰਦਾਨਾ ਤਾਕਤ ਵਾਲਾ ਪੱਕਾ ਹੈ, ਖਾਂਸੀ ਜਿੰਨੀ ਮਰਜ਼ੀ ਪੁਰਾਣੀ ਹੋਵੇ ਮੇਰੇ ਕੋਲੇ ਪੱਕਾ ਹੈ। ਜਿਵੇਂ ਕੋਈ ਸਰਵਾਈਕਲ ਵਾਲੇ ਆ, ਦਮੇ ਵਾਲੇ ਆ, ਕੋਈ ਮਰਜ਼ੀ ਇਹ ਬਿਮਾਰੀਆਂ ਦੇ ਆ ਜਾਏ ਮੇਰੇ ਕੋਲੇ, ਭਾਵੇਂ ਦੀ ਲਿਖ ਕੇ ਲੈ ਜਾਏ ਯਾਰ। ਜੇਕਰ ਇੱਕ ਊਂ ਕਿਸੇ ਨੂੰ ਹੁੰਦੀ ਆ ਕਿਸੇ ਚੀਜ਼ ਤੋਂ ਅਲਰਜੀ, ਜਿਵੇਂ ਕਿ ਧੂੜ ਤੋਂ ਜਾਂ ਰੋਟੀ ਤੋਂ ਜਾਂ ਹੋਰ ਕਿਸੇ ਦੁੱਧ ਦਹੀਂ ਤੋਂ, ਕਿਸੇ ਤਰ੍ਹਾਂ ਦੀ ਵੀ ਇੱਕ ਚੀਜ਼ ਤੋਂ ਬੰਦੇ ਨੂੰ ਹਰ ਇੱਕ ਨੂੰ ਅਲਰਜੀ ਆ। ਇਸ ਕਰਕੇ ਉਹ ਜਦੋਂ ਛਿੱਕਾਂ ਜ਼ੁਕਾਮ ਲੱਗ ਜਾਂਦਾ ਉਹਨੂੰ ਤੇ ਖਾਂਸੀ ਆਉਣ ਲੱਗ ਪੈਂਦੀ ਆ, ਕਿਸੇ ਨੂੰ ਰੇਸ਼ਾ ਵੀ ਬਣਨ ਲੱਗ ਪੈਂਦਾ, ਕਿਸੇ ਨੂੰ ਨਹੀਂ ਬਣਦਾ। ਹਾਂਜੀ, ਇਸ ਕਰਕੇ ਉਹ ਬੰਦੇ ਮੈਂ ਘਬਰਾਉਣ ਦੀ ਲੋੜ ਨਹੀਂ, ਮੇਰੇ ਕੋਲ ਜਦੋਂ ਮਰਜ਼ੀ ਆ ਜਾਣ। ਇਹ ਆਪਣੇ ਕੋਲੇ ਪੱਕਾ ਇੱਕ ਸੌ ਇੱਕ ਪਰਸੈਂਟ ਮੈਂ ਲਿਖ ਕੇ ਵੀ ਦੇ ਦੂੰਗਾ, ਦਵਾਈ ਵੀ ਦੇ ਦੂੰਗਾ, ਨਾਲੇ ਦਵਾਈ ਵੀ ਚਾਰ ਰੁਪਈਆਂ ਦੀ, ਕੋਈ ਬਾਹਲੀ ਨਹੀਂ, ਪੰਦਰਾਂ ਚੌਦਾਂ ਸੌ ਰੁਪਈਆ ਕੋਈ ਜ਼ਿਆਦਾ ਨਹੀਂ ਹੁੰਦਾ ਇੰਨੀ ਜੀ।
ਇਨਸਾਨੀ ਜ਼ਿੰਦਗੀ ਹੈ, ਜਿਊਣੀ ਹੈ ਤੇ ਸੁੱਖ ਦੁੱਖ ਤਾਂ ਨਾਲ ਚੱਲਦੇ ਹੀ ਨੇ, ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਲੇਕਿਨ ਤੁਹਾਨੂੰ ਕਿਵੇਂ ਲੱਗੇ ਜੇ ਕੋਈ ਵੀ ਤੁਹਾਨੂੰ ਸਰੀਰ ਦਾ ਦੁੱਖ ਹੋਵੇ ਤੇ ਉਹ ਦੁੱਖ ਕਿਸੇ ਵੀ ਤਰ੍ਹਾਂ ਦੀ ਅੰਗਰੇਜ਼ੀ ਨਹੀਂ, ਕੱਟ ਵੱਢ ਨਹੀਂ, ਇੱਕ ਦੇਸੀ ਦਵਾਈ ਨਾਲ ਠੀਕ ਹੋ ਜੇ। ਜੀ ਹਾਂ, ਇਸ ਵਕਤ ਸੂਬਾ ਪੰਜਾਬ ਦੇ ਜ਼ਿਲ੍ਹਾ ਬਠਿੰਡਾ ਪਿੰਡ ਦਿਓਣ ਵਿਖੇ ਮੌਜੂਦ ਹਾਂ। ਬਿਲਕੁਲ ਮੇਨ ਰੋਡ ਤੋਂ ਇੱਥੋਂ ਗੇਟ ਤੋਂ ਐਂਟਰੀ ਹੋ ਜਾਂਦੀ ਹੈ ਤੇ ਐਂਟਰ ਕਰਦੇ ਹੀ ਮਹਿਜ ਦੋ ਸੌ ਮੀਟਰ ਆਉਂਗੇ ਤੇ ਮਨਦੀਪ ਦਵਾਖਾਨਾ, ਜੀ ਹਾਂ, ਬਾਬਾ ਸੁਖਦੀਪ ਸਿੰਘ ਜੀ ਅੰਦਰ ਬੈਠੇ ਹੁੰਦੇ ਨੇ। ਬਾਬਾ ਸੁਖਦੀਪ ਸਿੰਘ ਜੀ ਦੇ ਨਾਲ ਗੱਲਬਾਤ ਵੀ ਕਰਾਂਗੇ। ਪਹਿਲਾਂ ਦੱਸ ਦਿੰਦੇ ਹਾਂ ਕਿ ਮਨਦੀਪ ਦਵਾਖਾਨਾ, ਬਾਬਾ ਸੁਖਦੀਪ ਦਵਾਖਾਨਾ ਕੀ ਕੁਝ ਲੈ ਕੇ ਆਇਆ ਹੈ। ਇੱਥੇ ਔਰਤਾਂ ਦੇ ਗੁਪਤ ਰੋਗ, ਨਸ਼ਾ ਛੁਡਾਉਣ ਦੀ ਦਵਾਈ, ਸ਼ਰਾਬ, ਸ਼ੂਗਰ, ਦਮਾ, ਮਰਦਾਨਾ ਤਾਕਤ, ਸਰਵਾਈਕਲ, ਬਲਗਮ, ਚੰਬਲ ਆਦਿ ਬਿਮਾਰੀਆਂ ਦਾ ਇਲਾਜ ਦੇਸੀ ਦਵਾਈ ਨਾਲ ਕੀਤਾ ਜਾਂਦਾ ਹੈ। ਜੀ ਹਾਂ, ਇਹ ਉਹ ਜਗ੍ਹਾ ਹੈ, ਇੱਥੇ ਤੁਸੀਂ ਆਉਣਾ ਹੈ ਤੇ ਹਰ ਪ੍ਰਕਾਰ ਦੀਆਂ ਤੁਹਾਨੂੰ ਦੇਸੀ ਦਵਾਈਆਂ ਮਿਲਦੀਆਂ ਨੇ। ਬਾਬਾ ਸੁਖਦੀਪ ਸਿੰਘ ਜੀ ਅੰਦਰ ਦਵਾਖਾਨਾ ਨੂੰ ਚਲਾਉਂਦੇ ਨੇ ਤੇ ਕਿਵੇਂ ਪੰਜਾਬ ਹੀ ਨਹੀਂ ਪੂਰੇ ਭਾਰਤ ਭਰ ਵਿੱਚ, ਈਵਨ ਅੰਤਰਰਾਸ਼ਟਰੀ ਗੱਲ ਕਰੀਏ, ਆਊਟ ਆਫ ਇੰਡੀਆ ਦੀ ਗੱਲ ਕਰੀਏ ਤਾਂ ਕਈ ਇੰਟਰਨੈਸ਼ਨਲ ਪੈਕੇਜ ਜਾਂਦੇ ਨੇ। ਇੱਥੇ ਹੀ ਨਹੀਂ ਬਸ ਹੁੰਦੀ, ਕਈ ਕੁਝ ਕਿੰਨੀਆਂ ਹੀ ਦਵਾਈਆਂ, ਕੀ ਆਪਣਾ ਸ਼ਹਿਰ, ਪਿੰਡ, ਕੀ ਆਪਣਾ ਪੰਜਾਬ, ਕੀ ਦੇਸ਼ ਤੇ ਕੀ ਵਿਦੇਸ਼, ਹਰ ਤਰ੍ਹਾਂ ਦੇ ਇਹ ਜਿੰਨੀਆਂ ਵੀ ਨਿਮਨਲਿਖਤ ਇਹ ਬਿਮਾਰੀਆਂ ਨੇ, ਇਹਨਾਂ ਦੇ ਇਲਾਜ ਹੁੰਦੇ ਨੇ। ਕਿਵੇਂ ਹੁੰਦੇ ਨੇ ਤੇ ਕੀ ਕੁਝ ਕਰਦੇ ਨੇ ਬਾਬਾ ਸੁਖਦੀਪ ਸਿੰਘ ਜੀ, ਆਓ ਅੰਦਰ ਚੱਲਦੇ ਹਾਂ ਤੇ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇਹਨਾਂ ਬਿਮਾਰੀਆਂ ਦੇ ਬਾਰੇ ਤੇ ਇਹਨਾਂ ਦੇ ਹੱਲ ਦੇ ਬਾਰੇ। ਗੱਲਬਾਤ ਕਰਦੇ ਹਾਂ ਦਵਾਖਾਨਾ ਦੇ ਮੋਹਰੀ ਬਾਬਾ ਸੁਖਦੀਪ ਸਿੰਘ ਉਹਨਾਂ ਨਾਲ। ਸਿੰਘ ਸਾਹਿਬ, ਸੁਖਦੀਪ ਸਿੰਘ ਬਾਬਾ ਦਵਾਖਾਨਾ ਜਾਂ ਮਨਦੀਪ ਦਵਾਖਾਨਾ ਲੋਕਾਂ 'ਚ ਇੰਨਾ ਹਰਮਨ ਪਿਆਰਾ ਕਿਉਂ ਹੈ? ਕੀ ਆਪਾਂ ਇਹੋ ਜਿਹੀ ਕਿਹੜੀਆਂ ਬੂਟੀਆਂ ਦਿੰਦੇ ਆ ਕਿ ਸਿਰ ਤੋਂ ਪੈਰ ਤੱਕ ਜਿਹੜੇ ਇੰਨੇ ਦਰਜਨਾਂ ਤਰ੍ਹਾਂ ਦੇ ਰੋਗ ਨੇ, ਆਪਾਂ ਉਹਨਾਂ ਦਾ ਹੱਲ ਕਰਦੇ ਹਾਂ, ਇਲਾਜ ਕਰਦੇ ਹਾਂ? ਦਿਲ ਦਿਮਾਗ ਦੇ ਭਾਵ ਸਾਂਝੇ ਕਰੋ।
ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਦਵਾ ਆਪਣੇ ਕੋਲੇ ਸਾਰੀ ਦੇਸੀ ਹੁੰਦੀ ਹੈ, ਤਾਂ ਹੀ ਹਰਮਨ ਪਿਆਰੇ ਬਣੇ ਆ। ਬਾਕੀ ਨਸ਼ੇ ਦਾ ਹੀ ਆਪਣਾ ਸਾਰਿਆਂ ਤੋਂ ਪਹਿਲਾ ਵੱਡਾ ਕੰਮ ਆ ਜਿਹੜਾ ਵੀ ਨਸ਼ਾ ਛਡਾਉਣਾ।
ਠੀਕ ਹੈ।
ਨਸ਼ੇ ਕਰਕੇ ਹੀ ਲੋਕ ਜ਼ਿਆਦਾ ਪਿਆਰ ਕਰਦੇ ਆ ਵੀ ਜਿਨ੍ਹਾਂ ਦੇ ਅੱਜ ਪੁੱਤ ਨਸ਼ੇ ਦੇ ਵਿੱਚ ਰੁੜਦੇ ਆ ਤੇ ਉਹ ਬਚ ਜਾਂਦੇ ਆ ਤੇ ਉਹ ਅਗਲੇ ਮੁੜ ਕੇ ਪਿਆਰ ਕਰਦੇ ਆ।
ਹੂੰ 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 ਹੂੰ
ਇਸ ਕਰਕੇ ਹੀ ਵੀ ਇਹ ਦਵਾ ਜਿਹੜੀ ਆ ਦੇਸੀ ਆ, ਸਾਰੀ ਦੇਸੀ ਜੜੀਆਂ ਬੂਟੀਆਂ ਨਾਲ ਦਵਾਈ ਤਿਆਰ ਕੀਤੀ ਆ। ਕੋਈ ਮਰਜ਼ੀ ਪੰਜ ਸਾਲ ਤੋਂ ਲੈ ਕੇ ਬੱਚਾ ਤੋਂ ਲੈ ਕੇ ਬਜ਼ੁਰਗਾਂ ਤੱਕ ਖਾ ਸਕਦਾ।
ਹੂੰ ਠੀਕ ਹੈ ਜੀ।
ਠੀਕ ਹੈ ਜੀ, ਕੋਈ ਇਹਦੇ ਵਿੱਚ ਹੈ ਨਹੀਂ ਇਹੋ ਜਿਹੀ ਚੀਜ਼ ਜਿਹਦੀ ਕੋਈ ਕੋਈ ਨਸ਼ੇ ਵਾਲੀ ਦਵਾਈ ਹੋਵੇ ਵਿੱਚ ਜਾਂ ਕੋਈ ਗਲਤ ਚੀਜ਼ ਪਾਈ ਹੋਵੇ, ਦੇਸੀ ਦਵਾਈਆਂ ਆਪਣੀਆਂ।
ਹੂੰ
ਇਸ ਕਰਕੇ ਲੋਕ ਜਿਹੜੇ ਆ ਇੱਥੋਂ ਜਦੋਂ ਦਵਾਈ ਖਾਂਦੇ ਆ ਆਪਣੀ, ਤੇ ਉਹ ਆ ਕੇ ਅਗਾਂਹ ਜਾ ਕੇ ਵੀ ਗੱਲ ਕਰਦੇ ਆ ਵੀ ਉਹ ਬੰਦੇ ਤੋਂ ਦਵਾਈ ਖਾਧੀ ਆ ਯਾਰ, ਦੇਸੀ ਦਵਾਈ ਆ, ਬਹੁਤ ਵਧੀਆ। ਅਤੇ ਇਸ ਕਰਕੇ ਉਹ ਨਸ਼ਾ ਛੱਡ ਕੇ ਵਧੀਆ ਆਪਦਾ ਜੀਵਨ ਬਤੀਤ ਕਰਦੇ ਆ।
ਬਾਬਾ ਜੀ, ਆਪਾਂ ਗੱਲ ਕਰਦੇ ਹਾਂ ਆਪਣੇ ਦਵਾਖਾਨੇ ਤੇ ਜ਼ਿਆਦਾਤਰ ਜਿਹੜੇ ਨਸ਼ਿਆਂ ਵਾਲੇ ਨੇ ਪੀੜਤ ਉਹ ਆਉਂਦੇ ਨੇ। ਨਸ਼ਾ ਅੱਜ ਕੱਲ੍ਹ ਕਿਹੜੇ ਜ਼ਿਆਦਾ ਚੱਲ ਰਹੀ ਹੈ, ਭਾਵੇਂ ਅਫੀਮ ਦਾ, ਸ਼ਰਾਬ ਦਾ ਕਿ ਭੁੱਕੀ ਦਾ, ਕਿਹੜੇ ਨਸ਼ੇ ਆਪਾਂ ਜ਼ਿਆਦਾ ਗੱਲ ਕਰਦੇ?
ਸਾਰਿਆਂ ਤੋਂ ਜ਼ਿਆਦਾ ਜੀ ਆਪਣੇ ਅੱਜ ਚਿੱਟੇ ਦੀ ਆ, ਚਿੱਟਾ ਜ਼ਿਆਦੇ ਆ, ਉਦੋਂ ਜਾਂ ਘੱਟ ਅਫੀਮ, ਡੋਡੇ, ਗੋਲੀਆਂ, ਕੈਪਸੂਲ।
ਹੂੰ
ਕੋਈ ਮਰਜ਼ੀ ਨਸ਼ਾ ਹੋਵੇ, ਭਾਵਾਂ ਦੀ ਗੋਲੀ ਦਾ ਹੋਵੇ, ਭਾਵਾਂ ਦੀ ਕੈਪਸੂਲ ਹੋਵੇ, ਭਾਵਾਂ ਦੀ ਚਿੱਟਾ ਹੋਵੇ, ਕੋਈ ਵੀ ਹੋਵੇ, ਆਪਾਂ ਹਰ ਇੱਕ ਪ੍ਰਕਾਰ ਦਾ ਨਸ਼ਾ ਛਡਾਉਂਦੇ ਹਾਂ ਵਧੀਆ।
ਠੀਕ ਹੈ।
ਜਿੰਨਾ ਮਰਜ਼ੀ ਨਾਲੇ ਕੋਈ ਖਾਂਦਾ ਹੋਵੇ, ਉਹ ਆਪਣੇ ਕੋਲ ਇੱਕ ਵਾਰ ਜਦੋਂ ਆ ਜਾਂਦਾ। ਪਹਿਲਾਂ ਤਾਂ ਲੋਕੀ ਘੁੰਮ ਘੰਮ ਕੇ ਹੋਰ ਪਾਸੇ ਟਰਾਈ ਮਾਰਦੇ ਰਹਿੰਦੇ ਆ, ਘਰੇ ਬੈਠੇ ਕਹਿੰਦੇ ਜੀ ਅਸੀਂ ਪੈਸੇ ਭੇਜ ਦਿੰਦੇ ਹਾਂ, ਤੁਸੀਂ ਸਾਨੂੰ ਦਵਾਈ ਪਾ ਦਿਓ। ਮੈਂ ਅਗਲੇ ਨੂੰ ਕਹਿੰਦਾ ਨਾ ਯਾਰ ਤੁਸੀਂ ਨਾ ਪੈਸੇ ਪਾਇਆ ਕਰੋ ਇੱਦਾਂ ਕਿਸੇ ਨੂੰ। ਮੈਂ ਹਰ ਇੱਕ ਵੀਡੀਓ 'ਚ ਬੋਲਦਾ ਵੀ ਤੁਸੀਂ ਘਰੇ ਬੈਠੇ ਭਾਲਦੇ ਆ ਸਹੂਲਤ, ਤੁਸੀਂ ਆ ਕੇ ਮਿਲੋ ਬੰਦੇ ਨੂੰ, ਮਿਲ ਕੇ ਆਪਦਾ ਦੁੱਖ ਦੱਸੋ, ਆਪਦੀ ਦਵਾਈ ਲਓ। ਵੀ ਤੁਸੀਂ ਪੈਸੇ ਗੂਗਲ ਪੇ ਕਰਤੇ, ਤੁਹਾਨੂੰ ਪਤਾ ਨਹੀਂ ਕਿਸੇ ਨੇ ਕੀ ਪਤਾ ਨਾ ਪਤਾ, ਮੁੜ ਕੇ ਤੁਸੀਂ ਕਹਿ ਦਿੰਦੇ ਜੀ ਅਸੀਂ ਲੁੱਟੇ ਗਏ। ਫਿਰ ਜਦੋਂ ਤੁਸੀਂ ਲੁੱਟ ਦਾ ਸ਼ਿਕਾਰ ਆਪ ਹੁੰਦੇ ਹੋ, ਤੁਹਾਨੂੰ ਕੋਈ ਡਾਕਟਰ ਥੋੜ੍ਹਾ ਕਹਿੰਦਾ ਵੀ ਸਾਨੂੰ ਗੂਗਲ ਪੇ ਕਰੋ, ਜਾਂ ਤੁਹਾਨੂੰ ਕੋਈ ਹਕੀਮ ਥੋੜ੍ਹਾ ਕਹਿੰਦਾ, ਤੁਸੀਂ ਆਪ ਪੰਗੇ ਲੈਂਦੇ ਆ।
ਇਸ ਕਰਕੇ ਤੁਸੀਂ ਬੰਦੇ ਨੂੰ ਮਿਲੋ, ਮਿਲ ਕੇ ਆ ਕੇ ਦਵਾਈ ਲਓ, ਆਪਦਾ ਦੁੱਖ ਦੱਸ ਕੇ।
ਠੀਕ ਹੈ ਬਾਬਾ ਜੀ, ਕਈ ਵਾਰ ਐਂ ਹੁੰਦਾ ਕਿ ਜਿਹੜੇ ਆਪ ਪੀੜਤ ਨੇ ਜਾਂ ਜਿਹੜੇ ਆਪ ਨਸ਼ੇ ਦੇ ਆਦੀ ਨੇ, ਉਹ ਆਪ ਨਹੀਂ ਆਉਂਦੇ, ਉਹਨਾਂ ਦੇ ਪਰਿਵਾਰ ਵਾਲੇ ਕਿਤੇ ਸਾਡਾ ਜਿਹੜਾ ਬੰਦਾ ਨਸ਼ੇ ਸੇਵਨ ਕਰਦਾ ਇਹ ਲੜੇ ਨਾ, ਪਰਿਵਾਰ ਵਾਲੇ ਆ ਕੇ ਕਹਿੰਦੇ ਸਾਨੂੰ ਬਾਬਾ ਜੀ ਦਵਾਈ ਦੇ ਦਿਓ।
ਹਾਂਜੀ।
ਕੀ ਏਦਾਂ ਦਵਾਈ ਆਪ ਮਰੀਜ਼ ਨੂੰ ਦੇਖੇ ਬਿਨਾਂ, ਪਰਖੇ ਬਿਨਾਂ ਦੇਣੀ ਸੌਖੀ ਹੈ, ਸੰਭਵ ਹੈ?
ਨਹੀਂ ਨਹੀਂ ਜੀ, ਮੈਂ ਨਹੀਂ ਦਿੰਦਾ। ਆਹ ਤੁਹਾਡੇ ਸਾਹਮਣੇ ਕਾਲ ਆਈ ਸੀ ਹੁਣ ਤੇ ਮੈਂ ਜਵਾਬ ਦਿੱਤਾ ਨਾ ਤੁਹਾਡੇ ਮੂੰਹ ਤੇ ਬੈਠਿਆਂ ਵੀ ਮੈਂ ਨਹੀਂ ਦਿੰਦਾ ਦਵਾਈ, ਬੰਦੇ ਨੂੰ ਲੈ ਕੇ ਆਇਆ ਜੋ, ਫਿਰ ਮੈਂ ਦਵਾਈ ਦੇਊਂਗਾ।
ਹੂੰ ਹੂੰ
ਸ਼ਰਾਬ ਵਾਲਾ ਹੋਵੇ ਕੋਈ, ਉਹ ਠੀਕ, ਉਹ ਦਵਾਈ ਨਹੀਂ ਖਾਂਦੇ ਜੀ, ਉਹ ਦਵਾਈ ਘਰੇ ਬਾਰੀਆਂ 'ਚ ਪਈ ਰਹਿੰਦੀ ਆ, ਉਹ ਲਵਾਰੀਆਂ 'ਚ ਪਈ ਆ, ਫਿਰ ਮੇਰੇ ਕੋਲ ਵੀ ਪਈ ਇੱਥੇ ਦਵਾਈ, ਕੀ ਫਾਇਦਾ ਉਹਦਾ ਪੈਸਾ ਲਾਉਣ ਦਾ।
ਉਹ ਜਿਹੜਾ ਬੰਦਾ ਆਪ ਆ ਕੇ ਨਹੀਂ ਰਾਜੀ, ਉਹ ਗੱਲ ਠੀਕ ਹੀ ਹੋਊਗਾ। ਹੂੰ ਹੂੰ
ਮੈਂ ਕਹਿੰਦਾ ਤੁਸੀਂ ਨਾ ਲੁੱਟ ਦਾ ਸ਼ਿਕਾਰ ਹੋਇਆ ਕਰੋ ਇੱਦਾਂ, ਤੁਸੀਂ ਆਪਦੇ ਬੰਦੇ ਨੂੰ ਨਾਲ ਲੈ ਕੇ ਆਓ, ਉਹਨੂੰ ਮਨਾਓ ਪਹਿਲਾਂ, ਉਹਦਾ ਮਨ ਬਣਾਓ।
ਹੂੰ ਹੂੰ
ਸਾਰਿਆਂ ਤੋਂ ਵੱਡੀ ਗੱਲ ਆ ਮਨ ਦੀ। ਜੇ ਆਪਣਾ ਮਨ ਕਰਦਾ ਵੀ ਆਪਾਂ ਇਹ ਕੰਮ ਨਹੀਂ ਕਰਨਾ, ਨਸ਼ਾ ਨਹੀਂ ਕਰਨਾ, ਤੇ ਆ ਕੇ ਆਪਾਂ ਆਪਦਾ ਦੁੱਖ ਦੱਸੋ ਤੇ ਆਪਦੀ ਦਵਾਈ ਲਓ। ਹੁਣ ਬੁੜੀਆਂ ਬੁੜੀਆਂ ਆਪਦੀਆਂ ਮਾਵਾਂ ਹੁੰਦੀਆਂ ਜਾਂ ਉਹਨਾਂ ਦੇ ਘਰ ਦੇ ਕੋਈ ਵੀ ਮੈਂਬਰ ਹੋਣ, ਭੈਣਾਂ ਹੋਣ, ਦੁੱਖ ਹੁੰਦਾ ਵੀ ਸਾਡਾ ਭਰਾ ਬਚ ਜੇ ਕਿਵੇਂ ਨਾ ਕਿਵੇਂ, ਪਰ ਉਹ ਭਰਾ ਨੂੰ ਚੋਰੀ ਕੋਸ਼ਟ ਕਰਦੀਆਂ ਦਵਾਈ ਦੇਣ ਦੀ, ਚੋਰੀ ਕੰਮ ਨਹੀਂ ਕਰਦੀ, ਉਹਦਾ ਕੋਈ ਫਾਇਦਾ ਨਹੀਂ।
ਹੂੰ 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 ਉਹ ਸਾਈਕੋਲੋਜੀਕਲ ਇਫੈਕਟ ਨਹੀਂ ਪੈਂਦਾ ਜੀ ਦਿਮਾਗ ਤੇ?
ਮੈਂ ਸਾਰਿਆਂ ਨੂੰ ਕਹਿੰਦਾ ਨਹੀਂ ਜੀ ਨਹੀਂ, ਕੋਈ ਮਤਲਬ ਹੀ ਨਹੀਂ।
ਹੂੰ
ਕਈ ਕਹਿੰਦੇ ਰੋਟੀ 'ਚ ਪਾ ਕੇ ਦੇ ਦਿਆਂਗੇ, ਅਸੀਂ ਸਬਜ਼ੀ 'ਚ ਪਾ ਕੇ ਦੇ ਦਿਆਂਗੇ, ਉਹਦਾ ਕੀ ਫਾਇਦਾ ਜੀ? ਉਹਦਾ ਜਦੋਂ ਫਾਇਦਾ ਹੀ ਨਾ ਹੋਇਆ, ਜਿੰਨਾ ਚਿਰ ਦੱਸਦੇ ਨਹੀਂ ਬੰਦੇ ਨੂੰ, ਦੱਸ ਕੇ ਆਪਦੀ ਦਵਾਈ ਆਪ ਨਹੀਂ ਖਾਂਦਾ ਬੰਦਾ, ਉਹਨੂੰ ਪਤਾ ਤਾਂ ਲੱਗੇ ਵੀ ਮੈਂ ਇਸ ਚੀਜ਼ ਦੀ ਦਵਾਈ ਖਾ ਰਿਹਾ।
ਹੂੰ ਠੀਕ ਹੈ।
ਠੀਕ ਹੈ ਜੀ, ਫਿਰ ਉਹਦਾ ਮਨ ਵੀ ਹੋਣਾ ਚਾਹੀਦਾ।
ਹੂੰ
ਜਿਹਦਾ ਮਨ ਹੀ ਨਹੀਂ ਤੇ ਆਪਾਂ ਦਵਾਈ ਦੇ ਦਈਏ ਐਵੇਂ, ਅਗਲੇ ਦੇ ਪੈਸੇ ਲੱਗੇ, ਅਗਲਾ ਜਾ ਕੇ ਗਲਾ ਕੱਢਦਾ, ਉਹਦਾ ਕੀ ਫਾਇਦਾ ਜੀ?
ਉਹ ਜਦ ਤੱਕ ਮਰੀਜ਼ ਆਪ ਦਵਾਈ ਨੂੰ ਖਾ ਕੇ ਅੰਦਰੋਂ ਪੋਜ਼ਿਟਿਵਿਟੀ ਨਾਲ ਆਪਣੇ ਆਪ ਨੂੰ ਚੰਗਾ ਮਹਿਸੂਸ ਹੀ ਨਹੀਂ ਕਰੂਗਾ, ਤਾਂ ਦਿਲ ਦਿਮਾਗ ਨੇ ਆਪੇ ਕਨੈਕਸ਼ਨ ਨਹੀਂ ਕਰਨਾ ਫਿਰ ਕੋਈ।
ਕਰੂਗਾ ਬਿਲਕੁਲ ਬਿਲਕੁਲ ਜੀ। ਉਹਦਾ ਕੋਈ ਜਦੋਂ ਉਹਦਾ ਕੋਈ ਵਾਹ ਵਾਸਤਾ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਵੀ ਮੈਨੂੰ ਕੀ ਦੇ ਰਹੇ ਆ, ਸਬਜ਼ੀ 'ਚ ਦੇ ਰਹੇ ਕਿ ਰੋਟੀ 'ਚ ਦੇ ਰਹੇ ਕਿ ਕਾਹ 'ਚ ਦੇ ਰਹੇ ਆ।
ਹਾਂ, ਉਹਦੇ ਦਿਲ ਦਿਮਾਗ ਨੇ ਤਿਆਰ ਹੀ ਨਹੀਂ ਕਰਨਾ ਆਪਣੇ ਆਪ ਨੂੰ।
ਨਹੀਂ ਜੀ ਨਹੀਂ, ਉਹਨੂੰ ਪਤਾ ਹੀ ਨਹੀਂ, ਉਹਨੂੰ ਨਹੀਂ ਪਤਾ।
ਹੂੰ ਹੂੰ
ਉਹ ਬੰਦਾ ਨਸ਼ਾ ਵੀ ਕਰੀ ਜਾਂਦਾ, ਨਾਲ ਦਵਾਈ ਵੀ ਖਾਈ ਜਾਵੇ, ਤੇ ਉਹਦਾ ਫਾਇਦਾ ਕੀ ਆ?
ਉਹਦਾ ਫਾਇਦਾ ਕੋਈ ਨਹੀਂ ਹੈ।
ਕੋਈ ਫਾਇਦਾ ਨਹੀਂ, ਉਹ ਪੈਸੇ ਪੱਟਣ ਵਾਲਾ ਕੰਮ ਆ ਜੀ।
ਬਾਬਾ ਜੀ, ਗੱਲ ਨਸ਼ਿਆਂ ਦੀ ਹੋ ਗਈ, ਗੱਲ ਸ਼ਰਾਬ ਦੀ ਵੀ ਹੋ ਗਈ, ਆਪਾਂ ਗੱਲ ਸ਼ੂਗਰ ਦੀ ਕਰਦੇ ਹਾਂ। ਅੱਜ ਕੱਲ੍ਹ ਗਲਤ ਖਾਣ ਪੀਣ ਦੇ ਨਾਲ ਕੀ ਬਜ਼ੁਰਗ, ਕੀ ਨੌਜਵਾਨ, ਜਵਾਨ ਬੱਚੇ, ਸ਼ੂਗਰ ਬਹੁਤ ਲੋਕਾਂ ਦੀ ਵੱਧਦੀ ਪਈ ਹੈ, H B A one C ਬਹੁਤ ਜ਼ਿਆਦਾ ਆ ਰਿਹਾ, ਖਾਲੀ ਪੇਟ ਸ਼ੂਗਰ ਬੜੀ ਜ਼ਿਆਦਾ ਆ ਰਹੀ ਹੈ। ਕੀ ਇਸ ਸ਼ੂਗਰ ਦਾ ਜਿਹੜੀ ਬਿਮਾਰੀ ਹੈ, ਇਹਦਾ ਕੀ ਕੀ ਘਾਣ ਹੁੰਦਾ ਸਰੀਰ 'ਚ, ਤੇ ਕੀ ਸ਼ੂਗਰ ਤੋਂ ਬਾਅਦ ਜੋ ਆਮ ਲੋਕਾਂ ਨੂੰ ਨਹੀਂ ਪਤਾ, ਮਰਦਾਨਾ ਤਾਕਤ ਤੇ ਵੀ ਅਸਰ ਪੈਂਦਾ ਮਾੜਾ?
ਬਿਲਕੁਲ ਜੀ, ਇਹਦਾ ਮਰਦਾਨਾ ਤਾਕਤ ਤੇ ਤੇ ਅੱਖਾਂ ਤੇ ਸ਼ੂਗਰ ਦੋ ਥਾਵਾਂ ਤੇ ਪਹਿਲਾਂ ਇਹ ਕੰਮ ਕਰਦੀ ਆ, ਅਟੈਕ ਕਰਦੀ ਆ।
ਹੂੰ ਅਟੈਕ ਕਰ ਦਿੰਦਾ ਲੋਕਾਂ ਦੇ।
ਉਸ ਤੋਂ ਬਾਅਦ ਦੇ ਵਿੱਚ ਆ ਜਾਂਦੇ ਆ ਆਪਣੇ ਅੰਦਰ, ਅੰਦਰ ਆਪਣੇ ਜਿਹੜੇ ਗੁਰਦੇ ਆ ਉਹਨਾਂ ਤੇ ਅਸਰ ਕਰਦੀ ਆ, ਉਹ ਆਪਣੇ ਲੀਵਰ ਤੇ ਕੰਮ ਕਰਦੀ ਆ, ਖਰਾਬ ਕਰਦੀ ਆ।
ਠੀਕ ਹੈ ਜੀ, ਠੀਕ।
ਬਾਅਦ 'ਚ ਜਿਹੜੀ ਉਹ ਸ਼ੂਗਰ ਦਾ ਮਰੀਜ਼ ਹੁੰਦਾ ਉਹਦਾ ਜਿਹੜਾ ਬਲੱਡ ਜਦੋਂ ਮਤਲਬ ਵੀ ਸੰਘਣਾ ਹੋ ਜਾਂਦਾ, ਜਦੋਂ ਸੰਘਣਾ ਹੋ ਜਾਂਦਾ ਡਾਕਟਰ ਕੋਲ ਚੈੱਕ ਕਰਾਉਂਦੇ ਆ ਵੀ ਬਲੱਡ ਤੇਰਾ ਭਾਈ ਜ਼ਿਆਦਾ ਵੀ ਆ ਤੇ ਸੰਘਣਾ ਵੀ ਆ।
ਹੂੰ
ਇਸ ਕਰਕੇ ਉਹਨੂੰ ਜਦੋਂ ਅਟੈਕ ਆਉਂਦਾ, ਅਟੈਕ ਇਸੇ ਕਰਕੇ ਹੀ ਆਉਂਦਾ। ਸ਼ੂਗਰ ਵਾਲਾ ਬੰਦਾ ਜਦੋਂ ਵੀ ਉਹਦਾ ਬਲੱਡ ਵੱਧਦਾ, ਅਪ ਹੁੰਦਾ, ਉਦੋਂ ਨਾਲ ਦੀ ਨਾਲ ਉਹਨੂੰ ਅਟੈਕ ਦੀ ਬਿਮਾਰੀ ਆ। ਮੇਥੋਂ ਜਿੰਨੇ ਬੰਦੇ ਸ਼ੂਗਰ ਦੀ ਦਵਾਈ ਲੈ ਕੇ ਗਏ ਆ, ਅੱਜ ਤੱਕ ਇੱਕ ਬੰਦਾ ਮੈਨੂੰ ਕਹੇ ਫੋਨ ਤੇ ਬਈ ਬਾਬਾ ਜੀ ਤੇਰੀ ਦਵਾਈ ਨੇ ਕੰਮ ਨਹੀਂ ਕੀਤਾ। ਲਗਾਤਾਰ ਦਵਾਈ ਖਾਣੀ ਆ, ਜੇ ਕੋਈ ਜ਼ਿਆਦਾ ਆ ਸ਼ੂਗਰ ਫਿਰ ਤਿੰਨ ਮਹੀਨੇ, ਜੇ ਘੱਟ ਆ ਤਾਂ ਫਿਰ ਡੇਢ ਮਹੀਨਾ, ਦੋ ਮਹੀਨੇ ਵੀ ਆ।
ਹੁਣ ਮੇਰੇ ਕੋਲੇ ਬਰਨਾਲੇ ਦਾ ਬੰਦਾ ਬਾਹਰੋਂ ਆਇਆ, ਆ ਕਾਲ ਆਉਂਦੀ ਉਹਦੀ, ਬਾਬਾ ਜੀ ਬਚਾਤਾ ਮੈਨੂੰ, ਮੈਂ ਬਹੁਤ ਥਾਂ ਦਵਾ ਖਾਧੀ ਕਹਿੰਦਾ, ਪਰ ਪਰ ਇਹ ਜਿਹੀ ਦਵਾਈ ਹੈ ਨਹੀਂ ਕਿਸੇ ਕੋਲੇ। ਮੈਂ ਹਰ ਇੱਕ ਨੂੰ ਚੈਲੰਜ ਕੀਤਾ ਵੀ ਆ ਜਾਓ ਮੇਰੇ ਕੋਲੇ ਇੱਕ ਵਾਰ ਆਪ ਆਓ, ਇਹ ਨਾ ਕਹੋ ਵੀ ਸਾਨੂੰ ਤੁਸੀਂ ਡਾਕ ਰਾਹੀਂ ਭੇਜ ਦਿਓ ਜੀ ਜਾਂ ਇੱਥੇ ਬੱਸ ਵਾਲੇ ਨੂੰ ਫੜਾ ਦਿਓ ਅਸੀਂ ਲੈ ਲਾਂਗੇ ਅੱਗੋਂ, ਉਹਦਾ ਕੀ ਫਾਇਦਾ ਜੀ। ਮੇਰੇ ਕੋਲੇ ਆਓ, ਸ਼ੂਗਰ ਦਾ ਪੱਕਾ ਇਲਾਜ ਆ ਆਪਣੇ ਕੋਲੇ, ਨਸ਼ੇ ਦਾ ਪੱਕਾ, ਮਰਦਾਨਾ ਤਾਕਤ ਵਾਲਾ ਪੱਕਾ, ਖਾਂਸੀ ਜਿੰਨੀ ਮਰਜ਼ੀ ਪੁਰਾਣੀ ਹੋਵੇ ਮੇਰੇ ਕੋਲੇ ਪੱਕਾ। ਜਿਵੇਂ ਕੋਈ ਸਰਵਾਈਕਲ ਵਾਲੇ ਆ, ਦਮੇ ਵਾਲੇ ਆ, ਕੋਈ ਮਰਜ਼ੀ ਇਹ ਬਿਮਾਰੀਆਂ ਦੇ ਆ ਜਾਏ ਮੇਰੇ ਕੋਲੇ, ਭਾਵੇਂ ਦੀ ਲਿਖ ਕੇ ਲੈ ਜਾਏ ਯਾਰ ਆਪਾਂ ਕੋਲ। ਮੈਂ ਉਹਦੇ ਵੀ ਪਰ ਨੋਟ ਦਿਖਾਏ ਸੀਗੇ ਵੀ ਆ ਕੇ ਮੈਥੋਂ ਲਿਖਤੀ ਰੂਪ ਚ ਲਓ ਭਾਈ, ਤੇ ਲਿਖਤੀ ਰੂਪ 'ਚ ਮੇਰੀ ਦਵਾਈ ਖਾਓ, ਤੇ ਮੈਂ ਵੀ ਨੋਟ ਕਰਦਾ ਤੁਹਾਡੀ ਤੁਸੀਂ ਦਵਾਈ ਕਿੰਨੀ ਲੈ ਕੇ ਗਏ ਮੈਥੋਂ, ਕਿੰਨਾ ਚਿਰ ਖਾਣੀ ਹੈ ਦਵਾਈ। ਪ੍ਰੋਪਰ ਦਵਾਈ ਖਾਓ, ਤੁਹਾਡੇ ਮਗਰੋਂ ਲੈ ਜਾਊਗੀ ਇਹ, ਨਾਲੇ ਤਾਂ ਸ਼ੂਗਰ ਹਟ ਜਾਊਗੀ, ਨਾਲੇ ਤੁਹਾਨੂੰ ਦਵਾਈ ਦੀ ਲੋੜ ਨਹੀਂ ਖਾਣ ਦੀ।
ਬਾਬਾ ਜੀ, ਨਸ਼ਾ ਛੁਡਾਉਣ ਦੀ ਗੱਲ ਹੋ ਗਈ, ਸ਼ਰਾਬ ਛੁਡਾਉਣ ਦੀ ਗੱਲ ਹੋ ਗਈ, ਸ਼ੂਗਰ ਦੀ ਗੱਲ ਹੋ ਗਈ। ਕਈ ਵਾਰ ਨਾ ਸ਼ੂਗਰ ਦੇ ਕਰਕੇ ਜਾਂ ਨਸ਼ਿਆਂ ਦੇ ਪੁਰਾਣੀ ਗੱਲਾਂ ਕਰਕੇ, ਕਈ ਕਈ ਸਾਲਾਂ ਦੇ ਸੇਵਨ ਨੂੰ ਕਰਕੇ ਮਰਦਾਨਾ ਤਾਕਤ ਕਮਜ਼ੋਰੀ ਆਉਂਦੀ ਹੈ। ਹੋਰ ਮਰਦਾਨਾ ਤਾਕਤ 'ਚ ਕਮਜ਼ੋਰੀ ਦੇ ਕੀ ਕੀ ਕਾਰਨ ਨੇ ਤੇ ਉਹਦਾ ਆਪਣੇ ਕੋਲ ਦਵਾਈ ਦੇ ਰੂਪ 'ਚ ਹੱਲ ਕੀ ਹੈ?
ਆਪਣੇ ਕੋਲੇ ਜੀ ਜਿਹੜੀ ਮਰਦਾਨਾ ਤਾਕਤ ਦੀ ਦਵਾਈ ਆ, ਦੇਸੀ ਦਵਾਈ ਤਿਆਰ ਕੀਤੀ ਆ ਕੈਪਸੂਲਾਂ ਦੇ ਵਿੱਚ, ਦੁੱਧ ਨਾਲ ਲੈਣੀ ਆ ਉਹ ਦਵਾਈ ਆਪਣੀ। ਸਵੇਰ ਸ਼ਾਮ ਮੈਂ ਸਾਰਿਆਂ ਨੂੰ ਦੱਸ ਕੇ ਭੇਜਦਾ, ਜਿੰਨਿਆਂ ਬੰਦਿਆਂ ਨੇ ਖਾਧੀ, ਅੱਜ ਮੇਰੇ ਕੋਲ ਲੱਖਾਂ ਲੋਕ ਲੈ ਕੇ ਗਏ ਦਵਾਈ, ਹਰ ਇੱਕ ਬੰਦਾ ਪੀੜਤ ਹੈ ਇਸ ਚੀਜ਼ ਤੋਂ, ਬਿਨਾਂ ਸ਼ੂਗਰ ਤੋਂ ਵੀ ਪੀੜਤ ਹੈ, ਨਸ਼ੇ ਵਾਲੇ ਵੀ ਪੀੜਤ ਹੈ ਇਸ ਚੀਜ਼ ਦੇ। ਹਾਂਜੀ, ਆਮ ਵੀ ਵੈਸੇ ਲੋਕ ਜਿਹੜੇ ਨਹੀਂ ਕੋਈ ਨਸ਼ਾ ਸਿਮਰਨ ਕਰਦੇ ਉਹਨਾਂ ਨੂੰ ਵੀ ਪ੍ਰੋਬਲਮ ਹੈ। ਕਿਉਂ? ਆਪਣਾ ਜਿਹੜਾ ਖਾਣ ਪਾਣ ਆ ਉਹ ਅੱਜ ਕੱਲ੍ਹ ਮਾੜਾ ਹੈ, ਮਿਲਾਵਟੀ ਹੈ ਸਾਰਾ, ਦੋ ਨੰਬਰ ਹੈ, ਇਸ ਕਰਕੇ ਦੋ ਦਾ ਵੀ ਤਿੰਨ ਨੰਬਰ ਕਹਿ ਲਓ, ਮਤਲਬ ਇਸ ਕਰਕੇ ਉਹਦੇ ਕਾਰਨ ਇਹ ਪ੍ਰੋਬਲਮ ਆ ਰਹੀ ਆ।
ਮਿਲਾਵਟੀ ਹੈ,
ਹਰ ਇੱਕ ਨੌਜਵਾਨ ਆ ਕੇ ਮੇਰੇ ਕੋਲੇ ਪਿੱਟਦਾ ਵੀ ਬਾਬਾ ਜੀ ਸਾਡੇ ਤਾਂ ਜਮਾਂ ਹੀ ਅਸੀਂ ਔਰਤ, ਇੱਕ ਇਹੋ ਜਿਹਾ ਜੋੜਾ ਆਉਂਦਾ ਇੱਥੇ ਮੇਰੇ ਕੋਲੇ ਕਿ ਉਹ ਕੁੜੀ ਨੇ ਜਦੋਂ ਐਡੀ ਵੱਡੀ ਗੱਲ ਕਹੀ ਮੇਰੇ, ਮੈਂ ਹੁਣ ਆਉਣ ਮਤਲਬ ਤੁਹਾਡੀ ਰਿਕਾਰਡ ਕਰਕੇ ਗੱਲ ਕਹਿਣਾ, ਨਾਂ ਨਹੀਂ ਲੈਂਦੇ ਆਪਾਂ।
ਠੀਕ ਹੈ।
ਉਹ ਕੁੜੀ ਇਹ ਕਹਿੰਦੀ ਆ ਵੀ ਬਾਬਾ ਜੀ ਤਿੰਨ ਮਹੀਨੇ ਹੋ ਗਏ ਅਸੀਂ ਭੈਣ ਭਰਾ ਐ।
ਓ ਹੋ ਹੋ, ਮਤਲਬ ਪਤੀ ਪਤਨੀ ਵਾਲਾ ਸੰਬੰਧ, ਰਿਲੇਸ਼ਨ ਸੰਗ ਹੋਇਆ ਹੀ ਨਹੀਂ।
ਨਹੀਂ ਹੋਇਆ।
ਤੇ ਅੱਗੋਂ ਪਰਿਵਾਰ ਕਿੱਥੋਂ ਵਧ ਰਿਹਾ ਫਿਰ?
ਪਰਿਵਾਰ ਕਿੱਥੋਂ ਹੋਣਾ ਜੀ, ਬੱਚੇ ਹੁੰਦੇ ਨਹੀਂ। ਹੁਣ ਕੁੜੀਆਂ ਨੌਜਵਾਨ ਐ ਮੁਕਤਸਰ ਜ਼ਿਲ੍ਹੇ ਦੀਆਂ, ਉਹ ਆ ਕੇ ਚਾਰ ਚਾਰ ਸਾਲ ਹੋ ਗਏ ਸ਼ਾਦੀ ਹੋਈਆਂ ਨੂੰ, ਬੱਚਾ ਕਿਉਂ ਨਹੀਂ ਹੁੰਦਾ? ਬੱਚਾ ਕਾਹਦੇ ਨਾਲ ਹੋਵੇ? ਕਿਉਂਕਿ ਨਸ਼ੇ ਦੇ ਫੂਕੇ ਪਏ ਆ, ਜਿਹੜਾ ਆਪਣਾ ਵੀਰਜ ਆ ਉਹ ਪਤਲਾ ਹੋ ਗਿਆ ਪਾਣੀ ਵਰਗਾ, ਜਿਹੜਾ ਆਪਣਾ ਸਿਕਸ ਆ ਉਹ ਉੱਠਦਾ ਨਹੀਂ, ਉਹ ਕੰਮ ਨਹੀਂ ਕਰਦਾ। ਜਿਵੇਂ ਹੁਣ ਕੁੜੀ ਕਹਿੰਦੀ ਅਸੀਂ ਭੈਣ ਭਰਾ ਤਿੰਨਾਂ ਮਹੀਨਿਆਂ ਤੋਂ, ਮੈਂ ਕਿਹਾ ਵੀ ਬਹੁਤ ਮਾੜੀ ਗੱਲ ਆ ਪੁੱਤ, ਕੋਈ ਗੱਲ ਨਹੀਂ, ਤੁਹਾਨੂੰ ਮੈਂ ਦਵਾਈ ਦਿੰਦਾ। ਨਾਲੇ ਕਿ ਉਹ ਪਰਿਵਾਰ ਨੇ ਦਵਾਈ ਖਾਧੀ ਆ ਮੁੰਡੇ ਨੇ ਮੈਥੋਂ, ਤੇ ਉਹ ਕੁੜੀ ਕਹਿੰਦੀ ਹੁਣ ਠੀਕ ਆ, ਓਕੇ ਆ।
ਯਾਨੀ ਲਿੰਗ 'ਚ ਤਾਕਤ ਤਾਂ ਘਟੀ ਘਟੀ, ਸ਼ੁਕਰਾਣੂ ਵੀ ਘਟ ਜਾਂਦੇ ਆ।
ਸ਼ੁਕਰਾਣੂ ਵੀ ਘਟਦੇ, ਸ਼ੁਕਰਾਣੂ ਜੇ ਆਪਣੇ ਸ਼ੁਕਰਾਣੂ ਹੀ ਨਹੀਂ ਤੇ ਬੱਚਾ ਕਿਵੇਂ ਹੋਊਗਾ?
ਕਿਵੇਂ ਹੋ ਜੀ, ਬਿਲਕੁਲ ਠੀਕ ਹੈ।
ਹੁਣ
ਯਾਨੀ ਇਰੈਕਸ਼ਨ, ਇਜੈਕੂਲੇਸ਼ਨ, ਸਪਰਮ ਹਰ ਚੀਜ਼ ਜ਼ਰੂਰੀ ਹੈ ਪ੍ਰੈਗਨੈਂਸੀ ਵਾਸਤੇ।
ਜੀ, ਹਰ ਇੱਕ ਚੀਜ਼ ਜ਼ਰੂਰੀ ਹੈ ਜੀ ਜੀ। ਜੇ ਹੁਣ ਕਈ ਬੰਦੇ ਕਹਿੰਦੇ ਜੀ ਅਸੀਂ ਮਤਲਬ ਵੀ ਕਿਸੇ ਨਸ਼ੇ ਦਾ ਸਿਮਰਨ ਨਹੀਂ ਕਰਦੇ, ਉਹ ਬੰਦਿਆਂ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਆ, ਆ ਜਾਂਦੀ ਹੈ।
ਆ ਜਾਂਦੀ, ਬਿਲਕੁਲ
ਹੁਣ ਕੁੜੀਆਂ 'ਚ ਨਹੀਂ ਕੋਈ ਨੁਕਸ ਹੈਗਾ, ਜੇ ਆਪਾਂ ਕਹੀਏ ਵੀ ਕੁੜੀਆਂ, ਆਪਾਂ ਹੁਣ ਜਲੰਧਰ ਤੋਂ ਫੋਨ ਆਇਆ ਵੀ ਤਿੰਨ ਕੁੜੀਆਂ ਵਿਆਹ ਕੇ ਲਿਆਂਦੀਆਂ ਸੀ, ਉਹ ਮਤਲਬ ਡੈਡੀ ਨੇ ਮੇਰੇ ਨਾਲ ਗੱਲ ਕੀਤੀ ਹੈ ਮੁੰਡੇ ਦੇ ਨੇ, ਮੈਂ ਕਿਹਾ ਯਾਰ ਤੁਸੀਂ ਖੁਸ਼ੀ ਕਿਸੇ ਦੇ ਘਰ ਬਰਬਾਦ ਕਰੋ, ਮੇਰੇ ਕੋਲੇ ਆ ਜਾਓ। ਕੁੜੀ 'ਚ ਕੋਈ ਨੁਕਸ ਨਹੀਂ, ਤੁਸੀਂ ਦੱਸੀ ਜਾਂਦੇ ਆ, ਮੁੰਡੇ 'ਚ ਨੁਕਸ ਆ, ਸਾਨੂੰ ਸ਼ਰੇਆਮ ਪਤਾ ਮੁੰਡਾ ਨਸ਼ਾ ਕਰ ਰਿਹਾ, ਤੇ ਬੱਚਾ ਕਿੱਥੋਂ ਖੜੂਗਾ?
ਹੁਣ ਆਹ ਤੀਜੀ ਸੀ ਵਿਆਹ ਕੇ ਲਿਆਇਆ ਕੁੜੀ, ਉਹ ਕਹਿੰਦਾ ਬਾਬਾ ਜੀ ਮੈਂ ਵੀ ਇਹ ਚੀਜ਼ ਤੇ ਨਾਰਾਜ਼ ਹਾਂ ਵੀ ਨਹੀਂ ਇੱਦਾਂ ਚਾਹੀਦਾ ਸਾਨੂੰ ਵੀ ਜਿਵੇਂ ਆਪਾਂ ਸ਼ਾਦੀ ਦਾ ਚਲੋ ਸਾਡੇ ਕੋਲ ਚਾਰ ਰੁਪਈਏ ਜਾਇਦਾਦ ਚੰਗੀ ਆ, ਸ਼ਾਦੀ ਤਾਂ ਹੋ ਜਾਂਦੀ ਹੈ ਬੱਚੇ ਦੀ, ਪਰ ਫੇਰ ਵੀ ਕਿਸੇ ਦੇ ਧੀ ਪੁੱਤ ਨੂੰ ਆਪਾਂ ਦਾਗੀ ਕਰਕੇ ਛੱਡਦੇ ਹਾਂ, ਜ਼ਿੰਦਗੀ ਨਾਲ ਖਿਲਵਾੜ ਆ ਜਾਣੀ।
ਹੂੰ ਹੂੰ ਕੋਈ ਜ਼ਿੰਦਗੀ ਨਾਲ ਖਿਲਵਾੜ ਨਾ ਕਰੀਏ ਕਿਸੇ ਨਾਲ। ਹਾਂ।
ਮੈਂ ਇਹ ਗੱਲ ਉਹਨੂੰ ਚੰਗੀ ਤਰ੍ਹਾਂ ਸਮਝਾਈ ਇੱਥੇ ਵੀਹ ਮਿੰਟ ਲਾ ਕੇ ਫੋਨ ਤੇ। ਉਹ ਆਉਣਗੇ ਮੇਰੇ ਕੋਲੇ ਦਵਾਈ ਲੈਣ, ਉਹ ਕਹਿੰਦੇ ਬਾਬਾ ਜੀ ਲੈ ਕੇ ਆਵਾਂਗੇ ਬੇਟੇ ਨੂੰ ਨਾਲੇ ਨਾਲ ਕੁੜੀ ਨੂੰ।
ਹੂੰ
ਮੈਂ ਕਿਹਾ ਲੈ ਕੇ ਆ ਜਾਓ, ਮੈਨੂੰ ਮਿਲੋ ਆ ਕੇ, ਮੈਂ ਤੁਹਾਡਾ ਹੱਲ ਕਰੂੰਗਾ, ਜੇ ਨਾ ਹੱਲ ਹੋਵੇ ਤਾਂ ਫੇਰ ਗੱਲ ਕਰਿਓ ਜੋ।
ਬਿਲਕੁਲ
ਠੀਕ ਹੈ ਜੀ। ਆਪਾਂ ਤਾਂ ਇਹ ਗੱਲ ਦੇ ਵੀ ਮੈਂ ਜਿਹੜੀ ਗੱਲ ਕਰੂੰਗਾ ਉਨੀ ਕੁ ਵਾਅਦੇ ਨਾਲ ਕਰੂੰਗਾ ਵੀ ਹਾਂ ਪੱਕੀ ਗੱਲ ਆ, ਵੀ ਇਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ, ਤੁਹਾਡੇ ਨਾਲ ਕੋਈ ਧੋਖਾ ਧੜੀ ਨਹੀਂ ਕੋਈ, ਮੈਂ ਜ਼ਿੰਦਗੀ ਨਾਲ ਕਿਸੇ ਦੀ ਜ਼ਿੰਦਗੀ ਬਚਾਉਣੀ ਆ, ਕਿਸੇ ਨੂੰ ਆਪਾਂ ਇਹ ਨਹੀਂ ਵੀ ਆਪਾਂ ਮਾਰਨਾ।
ਠੀਕ ਹੈ। ਹੂੰ ਬਿਲਕੁਲ ਸੱਚ ਹੈ।
ਠੀਕ ਹੈ ਜੀ, ਬਿਲਕੁਲ ਬਿਲਕੁਲ।
ਲੋਕ ਅੱਧੇ ਬਹਿ ਬਹਿ ਮਰੇ ਹੋਏ ਗੱਲਾਂ ਕਰਕੇ।
ਇਸ
ਸੋ ਬਾਬਾ ਜੀ ਪੀੜਤ ਦੀ ਆਪਾਂ ਗੱਲ ਹੋ ਰਹੀ ਹੈ, ਇਹ ਤਾਂ ਹੋ ਗਈ ਮਰਦਾਂ ਦੀ ਗੱਲ, ਚਾਹੇ ਆਪਾਂ ਨਸ਼ੇ ਛੁਡਾਉਣ ਨੂੰ ਲੈ ਕੇ ਹੋ ਜੇ, ਸ਼ਰਾਬ ਦੀ ਗੱਲ ਹੈ, ਸ਼ੂਗਰ ਦੀ ਗੱਲ ਹੈ, ਮਰਦਾਨਾ ਤਾਕਤ ਦੀ ਗੱਲ ਹੈ, ਆਪਾਂ ਟੂ the point ਗੱਲ ਕਰਤੀ।
ਜੀ ਜੀ
ਬਾਬਾ ਜੀ ਹੁਣ ਔਰਤਾਂ ਦੀ ਆਪਾਂ ਗੱਲ ਕਰਦੇ ਹਾਂ, ਔਰਤਾਂ ਦੇ ਕਈ ਗੁਪਤ ਰੋਗ ਹੁੰਦੇ ਨੇ, ਕਿਹੋ ਜਿਹੇ ਹੁੰਦੇ ਨੇ, ਉਹਦਾ ਇਲਾਜ ਕਿਵੇਂ ਹੈ ਤੇ ਕਿੰਨੀ ਕੁ ਪ੍ਰਾਈਵੇਸੀ, ਕਿੰਨੀਆਂ ਕੁ ਧੀਆਂ ਭੈਣਾਂ ਦੀ ਆਪਾਂ ਰਿਸਪੈਕਟ ਮੇਨਟੇਨ ਰੱਖਦੇ ਹਾਂ?
ਉਹ ਆਏਂ ਆ ਜੀ ਗੱਲ, ਜਿਹੜੀ ਇਹ ਔਰਤ ਦੀ ਬਿਮਾਰੀ ਜਿਵੇਂ ਬੰਦੇ ਨੂੰ ਪਾਣੀ ਮਤਲਬ ਕੋ ਬੁੜੀ ਨੂੰ ਪਾਣੀ ਪੈਣਾ, ਬੰਦੇ ਨੂੰ ਜਾਣੀ ਧਾਂਤ ਪੈਣੀ, ਇਹ ਇੱਕ ਚੀਜ਼ ਆ ਹੱਡ ਖੁਰਨਾ।
ਹੂੰ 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 ਠੀਕ ਹੈ ਜੀ।
ਜਾਣੀ ਜਿਹੜੀਆਂ ਇਹ ਕੁੜੀਆਂ ਪੀੜਤ ਹੈ ਇਸ ਚੀਜ਼ ਤੋਂ, ਉਹ ਮੰਜਾ ਫੜ ਲੈਂਦੀਆਂ ਮਤਲਬ ਸਾਲ ਦੋ ਸਾਲ ਦੇ ਵਿੱਚ, ਕਿਉਂਕਿ ਇਹ ਬਿਮਾਰੀ ਜਿਹੜੀ ਹੱਡਾਂ ਨੂੰ ਗਲਦੀ ਆ, ਮਤਲਬ ਪਾਣੀ ਜਿਹੜਾ ਪੈਣਾ।
ਹੂੰ ਠੀਕ ਹੈ ਜੀ। ਬਿਲਕੁਲ ਠੀਕ ਹੈ।
ਇਹ ਪਾਣੀ ਤਿੰਨ ਤਰ੍ਹਾਂ ਦਾ, ਇੱਕ ਤਾਂ ਹੈਗਾ ਜਾਲੇ ਵਾਲਾ, ਇੱਕ ਹੈਗਾ ਸਫੈਦ ਪਾਣੀ, ਇੱਕ ਹੈਗਾ ਸਮੈਲ ਵਾਲਾ, ਵੀ ਸਮੈਲ ਆਉਂਦੀ ਉਹ ਪੀਲੇਪਨ ਦਾ ਹੁੰਦਾ।
ਹੂੰ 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 ਠੀਕ ਹੈ।
ਮੈਂ ਪੁੱਛਦਾ ਕੁੜੀਆਂ ਨੂੰ ਵੀ ਪੁੱਤ ਇਸ ਤਰ੍ਹਾਂ ਦਾ, ਉਹ ਦੱਸਦੀਆਂ ਵੀ ਇੱਦਾਂ ਹੈ।
ਹੂੰ ਹੂੰ
ਇਹ ਤਿੰਨ ਤਰ੍ਹਾਂ ਦਾ, ਇਹ ਤਿੰਨਾਂ ਤਰ੍ਹਾਂ ਦਾ ਇਲਾਜ ਆਪਣੇ ਕੋਲੇ ਹੈਗਾ।
ਠੀਕ ਹੈ।
ਜੇ ਮੇਰੇ ਕੋਲੇ ਆਪ ਆਉਂਦੀਆਂ ਬੁੜੀਆਂ ਦੱਸਦੀਆਂ।
ਇਹ 'ਚ ਬਾਬਾ ਜੀ ਕਿੱਦਾਂ ਵੀ ਔਰਤਾਂ ਵਿਆਹੀਆਂ ਹੁਣ ਇਹ ਪ੍ਰੋਬਲਮ ਆਉਂਦੀ ਹੈ ਕਿ ਕੁਆਰੇ ਨੂੰ ਵੀ ਇਸ਼ੂ ਆ ਰਹੇ ਹੈ?
ਨਹੀਂ, ਕੁਆਰੇ ਨੂੰ ਵੀ ਆ ਰਿਹਾ ਜੀ। ਕੁੜੀਆਂ ਜਿਹੜੀਆਂ ਯੰਗਮੈਨ ਨੇ, ਯਾਨੀ ਕਿ ਕੋਈ ਉਮਰ ਮੇਰੇ ਕੋਲੇ ਬਾਰਾਂ ਕੁ ਸਾਲ ਤੋਂ ਲੈ ਕੇ ਯਾਨੀ ਅਠਾਰਾਂ ਸਾਲ ਤੱਕ, ਵੀਹ ਬਾਈ ਸਾਲ ਤੱਕ ਬੇਟੀਆਂ ਆਉਂਦੀਆਂ, ਉਹ ਕਹਿੰਦੀਆਂ ਬਾਬਾ ਜੀ ਇਹ ਨਾ ਸਾਨੂੰ ਹੁਣ ਵੀ ਪ੍ਰੋਬਲਮ ਹੈ, ਮਤਲਬ ਵੀ ਬਾਰਾਂ ਕੁ ਸਾਲ ਤੋਂ ਸ਼ੁਰੂ ਹੋਈ ਸੀ, ਤੇਰਾਂ ਤੋਂ ਅਸੀਂ ਗੌਰ ਨਹੀਂ ਕੀਤੀ ਹੁੰਦੇ ਆ।
ਹੂੰ ਹੂੰ ਯਾਨੀ ਜਦੋਂ ਪੀਰੀਅਡ ਸ਼ੁਰੂ ਹੁੰਦੇ, ਮੈਂਸਿਸ ਸ਼ੁਰੂ ਹੋ ਜਾਂਦੀ ਬੱਚਿਆਂ ਨੂੰ।
ਹਾਂਜੀ, ਜਦੋਂ ਹਾਂ ਬੱਚੇ ਨੂੰ ਅੱਜ ਕੱਲ੍ਹ ਮਤਲਬ ਜਿਹੜੀ ਮੰਥਲੀ ਆ ਇਹ ਅੱਠ ਸਾਲ ਤੋਂ ਸ਼ੁਰੂ ਹੋ ਜਾਂਦੀ ਆ, ਹੁਣ ਕਲਯੁੱਗ ਹੈ ਇੱਕ ਬਹੁਤ ਜ਼ਿਆਦੀ ਜੀ, ਬਹੁਤ ਜਲਦੀ।
ਠੀਕ ਹੈ। ਹੂੰ ਹੂੰ ਬਿਲਕੁਲ। ਬਾਬਾ ਕੋਈ ਜਲਦੀ ਛੇਤੀ ਸ਼ੁਰੂ ਹੋਣ ਲੱਗ ਗਿਆ ਜੀ ਇਹ? ਇਹ ਕਿਉਂ ਗਰਮ ਤਸੀਰ ਦੇ ਚੀਜ਼ਾਂ ਖਾਣ ਕਰਕੇ ਕਿ ਕੀ ਇਹ ਸਪਰੇ ਟੀਕੇ ਕਰਕੇ?
ਬਿਲਕੁਲ, ਜਿਹੜਾ ਆਪਾਂ ਸਮਾਨ ਖਾਂਦੇ ਨਾ ਬਾਹਰੋਂ, ਜਿਹੜਾ ਭੋਜਨ ਕਰਦੇ ਹਾਂ ਆਪਾਂ ਰੇਹੜੀਆਂ ਤੋਂ, ਉਹਦੀ ਵਜ੍ਹਾ ਇਹ, ਉਹਦੀ ਦੇਣ ਹੈ ਇਹ, ਜਿਹੜੀ ਕਿ ਅੱਠ ਹਾਂਜੀ ਹਾਂਜੀ ਬਿਲਕੁਲ।
ਹੂੰ ਬਿਲਕੁਲ ਠੀਕ ਹੈ। ਅਜੀਨੋ ਅਜੀਨੋ ਮੋਟੋ ਪੈਣੇ ਆ, ਪਤਾ ਨੀ ਕੀ ਕੁਝ ਪੈਣਾ ਹੈ।
ਜੇ ਹੁਣ ਆਪਾਂ ਅੱਠ ਸਾਲ ਦਾ ਬੱਚਾ ਹੈ, ਅੱਠ ਸਾਲ ਦੇ ਬੱਚੇ ਨੂੰ ਅੱਜ ਮੰਥਲੀ ਆ ਗਈ, ਤੁਸੀਂ ਦੇਖੋ ਵੀ ਉਹਦੀ ਜ਼ਿੰਦਗੀ ਗਾਂਹ ਕਿੱਡੀ ਵੱਡੀ ਹੈ ਤੇ ਕਦੋਂ ਵੀ ਮਤਲਬ ਕਿੱਥੇ ਵੀਹ ਸਾਲ, ਅਠਾਰਾਂ ਸਾਲ, ਕਿੱਥੇ ਅੱਠ ਸਾਲ।
ਹੂੰ ਹੂੰ ਅੱਗੇ ਗੱਲਾਂ ਬਾਰਾਂ ਤੇਰਾਂ ਸਾਲ ਸੁਣਨ ਨੂੰ ਮਿਲਦੀਆਂ ਹੁੰਦੀਆਂ ਸੀ ਜਾ ਕੇ ਨੌ ਸਾਲ ਤੋਂ।
ਬਿਲਕੁਲ ਬਿਲਕੁਲ। ਹੁਣ ਤਾਂ ਜੀ ਅੱਠ ਸਾਲ ਤੱਕ ਮੇਰੇ ਕੋਲੇ ਚੰਡੀਗੜ੍ਹ ਤੋਂ ਵੀ ਆਈ ਸੀ ਪਾਲਟੀ, ਤੇ ਅੱਠ ਸਾਲ ਦੇ ਬੱਚੇ ਨੂੰ ਮਤਲਬ ਇੱਦਾਂ, ਤੇ ਮੈਂ ਕਿਹਾ ਵੀ ਬਹੁਤ ਚਲੋ ਖਾਣ ਪੀਣਾ ਜਿਹੜਾ ਬੰਦ ਕਰੋ ਇਹਦਾ, ਇੱਕ ਤਾਂ ਬਾਹਰਲਾ ਰੇਹੜੀ ਵਾਲਾ, ਤੇ ਜਿਹੜਾ ਆਪਣਾ ਘਰ ਦਾ ਉਹ ਬਣਾ ਕੇ ਇਹਨੂੰ ਖਵਾਓ।
ਹੂੰ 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 ਹੂੰ
ਇੱਕ ਗਰਮ ਚੀਜ਼ਾਂ ਤੋਂ ਥੋੜ੍ਹਾ ਜਿਹਾ ਮੈਂ ਬੱਚਿਆਂ ਨੂੰ ਰੋਕਦਾ ਵੀ ਪੁੱਤ ਤੁਸੀਂ ਆਹ ਜਿਹੜਾ ਰੇਹੜੀ ਤੋਂ ਸਮਾਨ ਖਾਂਦੇ ਨਾ ਲੈ ਕੇ ਬਰਗਰ ਸ਼ਰਗਰ, ਇਹ ਬੰਦ ਕਰ ਦਿਓ, ਇਹਦੇ ਵਿੱਚ ਤੁਹਾਨੂੰ ਪਤਾ ਹੀ ਨਹੀਂ ਪਾਇਆ ਕੀ ਆ।
ਬਿਲਕੁਲ ਠੀਕ ਹੈ। ਹੂੰ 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 ਕੀ ਪਾਇਆ? ਹਾਂ ਬਿਲਕੁਲ ਠੀਕ ਹੈ। ਉਹ ਸਵਾਦ ਬਣਾਉਣਾ ਅਜੀਨੋ ਮੋਟੋ ਪਾਤਾ, ਵਿੱਚ ਮਿੱਠਾ ਪਾਤਾ, ਕੀ ਕੁਝ ਪਾਤਾ, ਥੋੜੇ ਪਾਤੇ ਆ।
ਜਦੋਂ ਤੁਸੀਂ ਹਾਂਜੀ ਕੀ ਕੁਛ ਪਤਾ ਉਹਦੇ ਵਿੱਚ, ਤੁਸੀਂ ਦੇਖੋ ਵੀ ਇੱਕ ਚੀਜ਼ ਤੁਹਾਨੂੰ ਸ ਘਰ ਦੀ ਆ, ਮਤਲਬ ਵੀ ਕੰਮ, ਦੂਜੀ ਚੀਜ਼ ਤੁਹਾਨੂੰ ਨੁਕਸਾਨ ਕਰੀ ਜਾਂਦੀ ਆ।
ਹਾਂ
ਇੱਕ ਚੀਜ਼ ਤੁਹਾਡੀ ਬੋਡੀ ਲਈ ਸਹੀ ਆ ਤੇ ਇੱਕ ਲਈ ਗਲਤ ਹੈ। ਇਸ ਕਰਕੇ ਉਹਦੇ ਵਿੱਚ ਪਤਾ ਨਹੀਂ ਕੋਈ ਉਹ ਸਵਾਦ ਦੇ ਮਾਰੇ ਬਣਾ ਬਣਾ ਕੇ ਦੇ ਪਰੋਸੀ ਜਾਂਦੇ ਆ ਤੇ ਇਹ ਆਪਣੇ ਬੱਚੇ ਖਾਈ ਜਾਂਦੇ ਆ, ਤੇ ਇਸ ਕਰਕੇ ਇਹ ਪ੍ਰੋਬਲਮ ਬੁੜੀਆਂ ਨੂੰ ਬਹੁਤ ਜ਼ਿਆਦਾ ਆ।
ਠੀਕ ਹੈ ਜੀ, ਮਰਦਾਂ ਦੀ ਗੱਲ ਹੋ ਗਈ ਬਾਬਾ ਜੀ, ਔਰਤਾਂ ਦੀ ਗੱਲ ਹੋ ਗਈ। ਸਰਵਾਈਕਲ ਦੀ, ਖਾਂਸੀ ਦੀ ਗੱਲ ਕਰ ਰਹੇ ਹਾਂ ਤਾਂ ਇਹਦੇ ਵਿੱਚ ਮਰੀਜ਼ਾਂ ਦਾ ਇਲਾਜ ਕਿਵੇਂ ਹੁੰਦਾ ਹੈ, ਇਹਨਾਂ ਦੇ ਕੀ ਕੀ ਇਸ਼ੂ ਹੁੰਦੇ ਨੇ?
ਜਿਹੜਾ ਖਾਂਸੀ ਵਾਲੇ ਆ ਜੀ, ਇਹ ਨਾ ਪਹਿਲਾਂ ਤਾਂ ਆਪਣੇ ਘਰੇ ਕਿਸੇ ਨੂੰ ਪੁਰਾਣੀ ਹੋਵੇ, ਜਿਵੇਂ ਆਪਣੇ ਪਿਓ ਦਾਦੇ ਨੂੰ, ਮੰਮੀ ਡੈਡੀ ਨੂੰ, ਉਹ ਬਲੱਡ ਬਾਈ ਬਲੱਡ ਚੱਲੀ ਆਉਂਦਾ।
ਜੈਨੇਟਿਕ, ਜੈਨੇਟਿਕ ਕਹਿੰਦੇ
ਜੀ, ਜੈਨੇਟਿਕ ਕਹਿੰਦੇ ਜਿਹਨੂੰ। ਜੇਕਰ ਇੱਕ ਊਂ ਕਿਸੇ ਨੂੰ ਹੁੰਦੀ ਆ ਕਿਸੇ ਚੀਜ਼ ਤੋਂ ਅਲਰਜੀ, ਜਿਵੇਂ ਕਿ ਧੂੜ ਤੋਂ ਜਾਂ ਰੋਟੀ ਤੋਂ ਜਾਂ ਹੋਰ ਕਿਸੇ ਦੁੱਧ ਦਹੀਂ ਤੋਂ, ਕਿਸੇ ਤਰ੍ਹਾਂ ਦੀ ਵੀ ਇੱਕ ਚੀਜ਼ ਤੋਂ ਬੰਦੇ ਨੂੰ ਹਰ ਇੱਕ ਨੂੰ ਅਲਰਜੀ ਆ। ਇਸ ਕਰਕੇ ਉਹ ਜਦੋਂ ਛਿੱਕਾਂ ਜ਼ੁਕਾਮ ਲੱਗ ਜਾਂਦਾ ਉਹਨੂੰ ਤੇ ਖਾਂਸੀ ਆਉਣ ਲੱਗ ਪੈਂਦੀ ਆ, ਕਿਸੇ ਨੂੰ ਰੇਸ਼ਾ ਵੀ ਬਣਨ ਲੱਗ ਪੈਂਦਾ, ਕਿਸੇ ਨੂੰ ਨਹੀਂ ਬਣਦਾ। ਹਾਂਜੀ, ਇਸ ਕਰਕੇ ਉਹ ਬੰਦੇ ਮੈਂ ਘਬਰਾਉਣ ਦੀ ਲੋੜ ਨਹੀਂ, ਮੇਰੇ ਕੋਲ ਜਦੋਂ ਮਰਜ਼ੀ ਆ ਜਾਣ। ਇਹ ਆਪਣੇ ਕੋਲੇ ਪੱਕਾ ਇੱਕ ਸੌ ਇੱਕ ਪਰਸੈਂਟ ਮੈਂ ਲਿਖ ਕੇ ਵੀ ਦੇ ਦੂੰਗਾ, ਦਵਾਈ ਵੀ ਦੇ ਦੂੰਗਾ, ਨਾਲੇ ਦਵਾਈ ਵੀ ਚਾਰ ਰੁਪਈਆਂ ਦੀ, ਕੋਈ ਬਾਹਲੀ ਨਹੀਂ, ਪੰਦਰਾਂ ਚੌਦਾਂ ਸੌ ਰੁਪਈਆ ਕੋਈ ਜ਼ਿਆਦਾ ਨਹੀਂ ਹੁੰਦਾ ਗਾ।
ਬਸ ਇੰਨੇ 'ਚ?
ਇੰਨੇ 'ਚ ਹੀ ਵਧੀਆ ਬਣਾਤੇ ਆ ਮੈਂ ਸਾਹ ਵਾਲੇ ਬੰਦੇ ਇੰਨੇ 'ਚ ਹੀ।
ਅੱਛਾ, ਤੁਸੀਂ ਪੰਦਰਾਂ ਸੌ ਕਹੀ ਜਾਂਦੇ ਹੋ ਬਾਬਾ ਜੀ, ਕਈ ਵੈਦ ਤਾਂ ਪੰਜ ਹਜ਼ਾਰ ਦਸ ਹਜ਼ਾਰ ਸ਼ੁਰੂ ਹੁੰਦੇ ਨੇ।
ਨਹੀਂ ਜੀ ਨਹੀਂ, ਉਹ ਫਿਰ ਆਏ ਆ ਨਾ, ਉਹ ਜਿਹੜੇ ਪੰਦਰਾਂ ਵੀਹ ਹਜ਼ਾਰ ਵਾਲੇ ਜਾਂ ਪੱਚੀ ਹਜ਼ਾਰ ਵਾਲੇ ਆ, ਉੱਥੋਂ ਫਿਰ ਆਰਾਮ ਨਹੀਂ ਆਇਆ ਤੇ ਉਹ ਮੇਰੇ ਕੋਲੇ ਫੇਰ ਆਉਂਦੇ ਲੈ ਕੇ ਰਿਪੋਰਟਾਂ ਵੀ ਦਿਖਾਲਦੇ ਆ ਮੈਨੂੰ ਵੀ ਬਾਬਾ ਜੀ ਸਾਡੀ ਆਹ ਦਵਾਈ ਖਾਧੀ ਆ ਇੰਗਲਿਸ਼ ਡਾਕਟਰ ਤੋਂ।
ਹੂੰ
ਮੈਂ ਕਿਹਾ ਯਾਰ ਤੁਸੀਂ ਇਹਨੂੰ ਪਰਾਂ ਕਰੋ, ਮੈਂ ਰਿਪੋਰਟ ਨੂੰ ਮੰਨਦਾ ਹੀ ਨਹੀਂ, ਮੈਂ ਤਾਂ ਆਪਦੀ ਰਿਪੋਰਟ ਹੀ ਜਿਹੜੀ ਸੁਣਦਾ ਮੂੰਹ 'ਚ ਉਹਦੇ ਗੱਲ, ਉਹਦੀ ਦਵਾਈ ਦਿੰਦਾ, ਉਹੀ ਦਵਾਈ ਮੇਰੀ ਕੰਮ ਕਰਦੀ ਆ, ਨਾਲੇ ਕਿ ਅਗਲੇ ਐਂ ਵਧੀਆ ਹੀਰਾ ਬਣ ਗਏ।
ਹੂੰ ਹੂੰ
ਠੀਕ ਹੈ ਜੀ, ਆ ਬਸ ਹਾਂ ਉਹ ਚੱਲਦਾ ਮੈਂ, ਉਹ ਰਿਪੋਰਟ ਨਾਲ ਨਹੀਂ ਚੱਲਣਾ ਆਪਾਂ।
ਯਾਨੀ ਜੋ ਤੁਹਾਡਾ ਦਿਲ ਦਿਮਾਗ ਤੁਹਾਡੇ ਸੈਂਸ ਅੰਤਰਾਤਮਾ ਕਹਿੰਦੀ ਉਦਾਂ ਚੱਲਦੇ ਹੋ। ਹੂੰ ਹੂੰ
ਰਿਪੋਰਟ ਦਾ ਵਿੱਚ ਬਹੁਤ ਕੁਝ ਲਿਖਿਆ ਹੁੰਦਾ ਉਹਨਾਂ ਦਾ ਵੀ ਉਹ ਚੱਕਰਾਂ 'ਚ ਪਾਉਂਦੇ ਆ, ਆਹ ਕਰਾ ਕੇ ਲਿਆਓ ਜੀ, ਆਹ ਕਰਾ ਕੇ ਲਿਆਓ, ਆਹ ਕਰਾ ਕੇ ਲਿਆਓ।
ਬਿਲਕੁਲ
ਆਪਾਂ ਕੁਛ ਨਹੀਂ, ਮੈਂ ਗੱਲਾਂ ਸੁਣਦਾ, ਸੁਣ ਕੇ ਹੀ ਦਵਾਈ ਦਿੰਦਾ ਬਸ, ਉਹਨੇ ਨਾਲ ਹੀ ਬੰਦੇ ਨੂੰ ਵਧੀਆ ਸੈੱਟ ਕਰਕੇ ਤੋਰਦਾ, ਨਾਲੇ ਦਵਾਈ ਆਪਣੀ ਵਧੀਆ ਬਾਬੇ ਦੀ ਕਿਰਪਾ ਨਾਲ ਕਿਤੇ ਲਾਂਭਾ ਨਹੀਂ ਆਇਆ ਇਹਦਾ।
ਠੀਕ ਹੈ ਜੀ। ਬਾਬਾ ਜੀ, ਸਰਵਾਈਕਲ ਦੀ ਗੱਲ ਕਰਦੇ ਹਾਂ, ਸਰਵਾਈਕਲ ਕਿਹੜੀ ਕਿਹੜੀ ਤਰ੍ਹਾਂ ਦਾ ਹੁੰਦਾ ਤੇ ਅੱਜ ਕੱਲ ਦੇ ਦੌਰ ਦੇ ਵਿੱਚ ਤੇਜ਼ ਮਸ਼ੀਨੀ ਯੁੱਗ ਆ ਗਿਆ, ਕਿਵੇਂ ਹੁੰਦਾ ਤੇ ਉਹਦਾ ਇਲਾਜ ਕਿਵੇਂ ਹੈ?
ਜਿਹੜੇ ਸਰਵਾਈਕਲ ਦੀ ਗੱਲ ਹੈ ਜੀ, ਸਰਵਾਈਕਲ ਆਮ ਜ਼ਿਆਦਾ ਤਾਂ ਬੁੜੀਆਂ 'ਚ ਪਾਇਆ ਜਾਂਦਾ, ਪਰ ਹੁਣ ਬੰਦਿਆਂ 'ਚ ਵੀ ਆ।
ਹੂੰ ਆ ਲੱਗ
ਹਾਂਜੀ, ਇਹਦੇ ਵਿੱਚ ਕੀ ਹੁੰਦਾ, ਇਹਦੇ ਵਿੱਚ ਪੇਨ ਸ਼ੁਰੂ ਹੁੰਦਾ ਧੌਣ ਤੋਂ, ਧੌਣ ਤੋਂ ਜਦੋਂ ਸ਼ੁਰੂ ਹੁੰਦਾ ਪੇਨ ਤੇ ਇਹ ਥੱਲੇ ਤਿੱਕਰ ਢੂਈ ਤਿੱਕਰ ਜਾਂਦਾ, ਢੂਈ ਤੋਂ ਮੁੜ ਕੇ ਥੱਲੇ ਲੱਤ ਕਵਰ ਕਰਦਾ, ਲੱਤਾਂ ਤਿੱਕਰ ਜਾ ਕੇ ਥੱਲੇ ਪੈਰਾਂ ਤਿੱਕਰ, ਜਾਣੀ ਕਿ ਬੰਦੇ ਨੂੰ ਪੈਰਾਂ ਦਾ ਸੁੱਜਣਾ, ਪੈਰਾਂ ਦੇ ਵਿੱਚ ਦਰਦ ਰਹਿਣਾ, ਲੱਤਾਂ ਦੇ ਵਿੱਚ ਦਰਦ ਰਹਿਣਾ, ਢੂਈ ਦੇ ਵਿੱਚ ਦਰਦ ਰਹਿਣਾ, ਇਹ ਧੌਣ ਦਾ ਜਾਣੀ ਕਿ ਜਿਹੜਾ ਦਰਦ ਰਹਿਣਾ, ਕੰਮ ਨਾ ਹੋਣਾ ਬੰਦੇ ਤੋਂ, ਮੁੜਿਆ ਨਾ ਜਾਣਾ ਧੌਣ, ਨਾ ਥੱਲੇ ਨੀਵੀਂ ਪੈਂਦੀ ਹੈ, ਨਾ ਉੱਚਾ ਚੱਕਿਆ ਜਾਂਦਾ।
ਹੂੰ ਬਾਬਾ ਜੀ, ਇੱਕ ਵੱਡਾ ਕਾਰਨ ਸਮਝਦੇ ਜਿਹੜੇ ਅੱਠ ਅੱਠ ਦਸ ਦਸ ਘੰਟੇ ਪ੍ਰਾਈਵੇਟ ਨੌਕਰੀਆਂ 'ਚ ਇੱਕੋ ਟੇਬਲ ਤੇ ਲੈਪਟਾਪ ਤੇ ਬੈਠੇ ਰਹਿਣਾ, ਕੁਰਸੀ ਟੇਬਲ ਲੈ ਕੇ, ਇਹ ਵੀ ਕਾਰਨ ਬਣ ਜਾਂਦਾ ਜੀ?
ਇਹਦਾ ਵੀ ਕਾਰਨ ਹੈਗਾ ਜੀ, ਬਿਲਕੁਲ ਹੈਗਾ।
ਹੂੰ
ਜਿਹੜਾ ਕੋਈ ਬੰਦਾ ਲਗਾਤਾਰ ਕੰਮ ਕਰਦਾ ਹੈ ਇੱਦਾਂ ਦਾ, ਮੇਜ਼ 'ਤੇ ਬਹਿ ਕੇ ਅੱਠ ਅੱਠ ਘੰਟੇ, ਦਸ ਦਸ ਘੰਟੇ, ਬਹੁਤ ਜ਼ਿਆਦਾ ਹੈ ਜੀ।
ਬਿਲਕੁਲ।
ਇਸ ਕਰਕੇ ਉਸ ਨੂੰ ਇਹ ਬਿਲਕੁਲ ਬਿਲਕੁਲ ਜਿਹੜਾ ਆਪਾਂ ਨਜਾਇਜ਼ ਫੋਨ ਦੀ ਵੀ ਵਰਤੋਂ ਕਰਦੇ ਹਾਂ, ਇਹ ਵੀ ਗਲਤ ਹੈ, ਇਹਦਾ ਵੀ ਅਸਰ ਪੈਂਦਾ, ਆਪਣੇ ਦਿਲ 'ਤੇ ਵੀ ਪੈਂਦਾ, ਦਿਮਾਗ 'ਤੇ ਵੀ ਪੈਂਦਾ।
ਜਾਂ ਧੌਣ ਚਕਾ ਕੇ ਫੋਨ ਚਲਾਈ ਜਾਣਾ ਜੀ ਬਹੁਤ ਲੰਬਾ ਸਮਾਂ। ਹੂੰ ਹੂੰ ਬਿਲਕੁਲ
ਇਹ ਬਿਲਕੁਲ ਤੁਸੀਂ ਜਿਹੜੇ ਬਿਜ਼ਨਸਮੈਨ ਲੋਕ ਨੇ, ਉਹ ਆਪਦਾ ਬਿਜ਼ਨਸ ਤੌਰ ਤੇ ਵਰਤਦੇ ਇਹਨੂੰ, ਫਾਲਤੂ ਨਹੀਂ ਵਰਤਦੇ। ਹੁਣ ਤੁਸੀਂ ਬੱਸਾਂ 'ਚ ਚੜ੍ਹ ਕੇ ਦੇਖੋ, ਜੇ ਪੰਜਾਹ ਸਵਾਰੀਆਂ ਹੈ, ਉਹਨਾਂ ਵਿੱਚੋਂ ਕੀ ਆਖਣਾ ਕੋਈ ਇੱਕ ਅੱਧਾ ਬੰਦਾ ਮੇਰੇ ਵਰਗਾ ਹੋਵੇ ਜਿਹੜਾ ਕਿ ਨਹੀਂ ਵੇਖਦਾ, ਤੇ ਨਹੀਂ ਤਾਂ ਤੁਸੀਂ ਦੇਖ ਲਓ ਵੀ ਨੰਜਾ ਲੋਕ ਲੱਗੇ ਹੀ ਹੁੰਦੇ ਆ, ਕੁੜੀਆਂ ਬੰਦੇ ਸਿਆਣੇ ਹੋਣ, ਬਿਆਨ ਉਂਗਲਾਂ ਮਾਰੀ ਜਾਂਦੇ ਆ ਫੋਨ ਤੇ ਪਾਗਲਾਂ ਵਾਂਗ ਵੀ। ਮਤਲਬ ਉਹਨਾਂ ਨੂੰ ਇਹ ਵਿੱਚੋਂ ਜਿਵੇਂ ਕਿ ਹਰ ਇੱਕ ਤਿੰਨ ਚੀਜ਼ਾਂ ਚੰਗੀਆਂ ਨਿਕਲਣੀਆਂ, ਚੌਥਾ ਗੰਦ ਹੀ ਨਿਕਲਣਾ ਇੱਥੋਂ।
ਮੈਂ ਸਮਝ ਗਿਆ, ਬਿਲਕੁਲ ਠੀਕ ਹੈ ਜੀ।
ਠੀਕ ਹੈ ਜੀ। ਇਸ ਕਰਕੇ ਆਪਣੇ ਗਾਂਹ ਜਿਹੜੇ ਆਉਣ ਵਾਲੀ ਪੀੜ੍ਹੀ ਆ, ਉਹ ਤੇ ਕੀ ਅਸਰ ਪਊਗਾ ਜਦੋਂ ਆਪਾਂ ਇੰਨਾ ਗੰਦ ਪਰੋਸਿਆ ਇਹਦੇ ਉੱਤੇ, ਤੇ ਜਦੋਂ ਗੰਦ ਦੇਖਾਂਗੇ ਤੇ ਬੱਚਿਆਂ ਤੇ ਅਸਰ ਜਾਊਗਾ ਨਾ।
ਕਹਿੰਦੇ ਹੁਣ ਤਾਂ ਫੋਨ ਨੇ ਸੱਤ ਸਾਲ ਦੀ ਕੁੜੀ, ਸੱਤਰ ਸਾਲ ਦੀ ਬੁੜੀ, ਸੋਚ ਇੱਕੋ ਜਿਹੀ ਕੀਤੀ ਹੋਈ ਹੈ।
ਇੱਕੋ ਜਿਹੀ ਕਰਤੀ ਜੀ ਬਿਲਕੁਲ। ਹੁਣ ਉਹ ਬੱਚੇ ਵੇਖ ਰਹੇ ਨੇ ਜਿਹੜੇ ਸੱਤ ਸਾਲ ਵਾਲੇ ਹੁਣ, ਭਾਵੇਂ ਪੰਜ ਸਾਲ ਵਾਲੇ ਤੇ ਭਾਵੇਂ ਨੱਬੇ ਸਾਲ ਵਾਲੇ ਆ, ਉਹਨਾਂ ਨੂੰ ਹਾਂ। ਹੁਣ ਇੱਕ ਆਪਣਾ ਡਿਪਟੀ ਸਾਹਿਬ ਸ਼ਾਇਦ ਰਿਟਾਇਰ ਹੋਏ ਨੇ, ਮੈਂ ਨਾਂ ਨਹੀਂ ਜਾਣਦਾ ਉਹਨਾਂ ਦਾ, ਮੈਂ ਇੰਟਰਵਿਊ ਵੇਖਦਾ ਉਹਨਾਂ ਦੀ, ਬਹੁਤ ਪਿਆਰੇ ਨੇ, ਹਰਮਨ ਪਿਆਰੇ ਲੋਕ ਨੇ। ਉਹ ਕੀ ਕਹਿੰਦਾ, ਉਹ ਕਹਿੰਦਾ ਵੀ ਜਦੋਂ ਤੁਸੀਂ ਇਹ ਚੀਜ਼ਾਂ ਪਰੋਸਦੇ ਹੋ ਸਕਰੀਨ ਵਾਲੀਆਂ, ਇਹ ਤੁਸੀਂ ਫੋਨ ਨਾ ਵਰਤੋ, ਦੂਜੇ ਫੋਨ ਵਰਤੋ ਸਿੰਪਲ, ਜੇ ਤੁਸੀਂ ਬਚਣਾ ਤਾਂ। ਬਿਲਕੁਲ ਉਹਦੀ ਗੱਲ ਨਾਲ ਮੈਂ ਇੱਕ ਸੌ ਇੱਕ ਪਰਸੈਂਟ ਸਹਿਮਤ ਹਾਂ। ਉਹਨੂੰ ਪਤਾ, ਮਤਲਬ ਇਹ ਗੱਲ ਦਾ ਮੈਨੂੰ ਪਤਾ, ਮੈਂ ਸਮਝਦਾ ਇਹ ਚੀਜ਼ ਨੂੰ ਵੀ ਨਹੀਂ ਚਾਹੀਦੀ ਵਰਤਣੀ ਇਹ ਚੀਜ਼, ਇਹ ਬਹੁਤ ਮਾੜੀ ਆ, ਇਹ ਆਪਣੇ ਦਿਮਾਗ ਤੇ ਬਹੁਤ ਜ਼ਿਆਦਾ ਡੂੰਘਾ ਅਸਰ ਪਾਉਂਦੀ ਹੈ।
ਬਿਲਕੁਲ ਠੀਕ ਹੈ ਬਾਬਾ ਜੀ, ਆਪਾਂ ਗੱਲਬਾਤ ਨੂੰ ਆਪਾਂ ਵਿਰਾਮ ਦਿੰਨੇ ਆ ਤੇ ਅਖੀਰ ਦੇ ਵਿੱਚ ਜਿਹੜੇ ਵੀ ਨਸ਼ੇ ਨੂੰ ਆਦੀ ਹੋਏ ਹੋਏ ਨੇ ਜਾਂ ਸ਼ਰਾਬ ਜਾਂ ਸ਼ੂਗਰ ਦੀ ਬਿਮਾਰੀ ਤੋਂ ਨੇ, ਉਹਨਾਂ ਸਾਰਿਆਂ ਵਾਸਤੇ ਇੱਕ ਸੁਨੇਹਾ ਕੀ ਦੇਣਾ ਚਾਹੋਗੇ?
ਮੈਂ ਇਹ ਸੁਨੇਹਾ ਦਿੰਦਾ ਵੀ ਤੁਸੀਂ ਦਵਾਈ ਪ੍ਰੋਪਰ ਆਪਦੀ ਖਾ ਕੇ ਆਪਦਾ ਇਲਾਜ ਕਰਾਓ ਵਧੀਆ ਢੰਗ ਨਾਲ, ਚੰਗੇ ਡਾਕਟਰ ਕੋਲੇ ਜਾ ਕੇ। ਇਹ ਨਹੀਂ ਵੀ ਤੁਸੀਂ ਜਣੇ ਕਣੇ ਨੂੰ ਕਹਿ ਦਿਓ ਵੀ ਲੈ ਤੁਹਾਨੂੰ ਪੈਸੇ ਸੈਂਡ ਕਰਤੇ, ਸਾਨੂੰ ਦਵਾਈ ਪਾ ਦੇ, ਐਦਾਂ ਦਾ ਕੰਮ ਨਾ ਕਰੋ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਅਖੀਰ ਨੂੰ ਘੁੰਮ ਘੁਮਾ ਕੇ ਮੇਰੇ ਕੋਲੇ ਪੰਜ ਪੰਜ ਸਾਲ, ਕੋਈ ਕਹਿੰਦਾ ਸਾਨੂੰ ਚਾਰ ਸਾਲ ਹੋ ਗਏ ਸੀ ਬਾਬਾ ਤੇਰੀ ਵੀਡੀਓ ਦੇਖੀ ਨੂੰ, ਅਸੀਂ ਨੰਬਰ ਲਿਖੀ ਬੈਠੇ ਤੇਰਾ, ਤੇ ਮੈਂ ਕਿਹਾ ਹੁਣ ਵੀ ਆ ਗਏ ਤਾਂ ਚਾਰਾਂ ਸਾਲਾਂ ਦੇ ਪਹਿਲਾਂ ਹੀ ਆ ਜਾਂਦੇ।
ਪਹਿਲਾਂ ਅੰਗਰੇਜ਼ੀ ਦਵਾਈਆਂ ਖਾ ਖਾ ਕੇ ਹੰਡਾ ਲਿਆ, ਸਰੀਰ ਖਰਾਬ
ਖਾ ਕੇ ਇੰਗਲਿਸ਼ ਦਵਾਈਆਂ, ਜੀਭ ਵਾਲੀਆਂ ਗੋਲੀਆਂ ਖਾ ਲੈਂਦੇ ਨਸ਼ੇ ਵਾਲੇ, ਕਿਤੇ ਉਹ ਇੱਕ ਕੈਪਸੂਲ ਆਉਂਦੇ ਪ੍ਰੇਗਾ ਉਹ ਖਾ ਲਏ, ਕਿਤੇ ਕੁਛ ਖਾ ਲਿਆ, ਫਿਰ ਅਖੀਰ ਨੂੰ ਐ ਜਦੋਂ ਪਤਾ ਲੱਗ ਜੇ ਵੀ ਹੁਣ ਹਾਰ ਗਏ ਆਪਾਂ, ਫਿਰ ਮੇਰੇ ਕੋਲੇ ਆ ਕੇ।
ਬਾਬਾ ਜੀ, ਆਪਣੇ ਕੋਲ ਸਾਰੀ ਦਵਾਈਆਂ ਦੇਸੀ ਨੇ ਜੀ?
ਸਾਰੀਆਂ ਦੇਸੀ ਨੇ ਆਪਣੇ ਕੋਲੇ, ਮੈਂ ਕਹਿੰਦਾ ਕੁਦਰਤੀ ਤੌਰ ਤੇ ਜਿਹੜਾ ਮਰਜ਼ੀ ਖਾ ਲੇ, ਪੰਜ ਸਾਲ ਦਾ ਬੱਚਾ ਕੀ ਹੁੰਦਾ, ਮੈਂ ਉਹਨੂੰ ਵੀ ਖਵਾ ਦੂੰਗਾ ਬਹਾ ਕੇ, ਬੁੜੀਆਂ ਨੂੰ ਵੀ ਖਵਾ ਦੂੰ, ਕੁੜੀਆਂ ਨੂੰ ਵੀ ਖਵਾ ਦੂੰ, ਬੰਦਿਆਂ ਨੂੰ ਵੀ ਖਵਾ ਦੂੰ, ਜਿਹੜਾ ਮਰਜ਼ੀ ਖਾ ਲੇ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ।
ਕੁਦਰਤੀ ਰੂਪ ਨਾਲ ਤਿਆਰ। ਕੀ ਬਾਤ ਹੈ। ਸੋ ਦਰਸ਼ਕੋ, ਇਹ ਨੇ ਜ਼ਿਲ੍ਹਾ ਬਠਿੰਡਾ ਦੇ ਪਿੰਡ ਦਿਓਣ ਵਿਖੇ ਮਨਦੀਪ ਦਵਾਖਾਨਾ, ਬੋਰਡ ਤੇ ਲਿਖਿਆ ਹੋਊਗਾ ਬਾਬਾ ਸੁਖਦੀਪ ਸਿੰਘ ਦਵਾਖਾਨਾ। ਜੀ ਹਾਂ, ਨਾਮ ਜਿੱਦਾਂ ਮਰਜ਼ੀ ਲੈ ਲਓ, ਪਰ ਇਹ ਇੱਕੋ ਇਨਸਾਨ ਨੇ ਜਿਨ੍ਹਾਂ ਨੂੰ ਪੂਰਾ ਇਲਾਕਾ ਪਿਆਰ ਕਰਦਾ। ਫਿਰ ਦੇਸੀ ਦਵਾਈ ਨਾਲ ਇਲਾਜ ਹੁੰਦਾ, ਫਿਰ ਚਾਹੇ ਔਰਤਾਂ ਦੇ ਗੁਪਤ ਰੋਗ ਹੋਣ ਜਾਂ ਜਿਹੜੇ ਲੋਕ ਕਈ ਸਾਲਾਂ ਤੋਂ ਨਸ਼ਾ ਕਰ ਰਹੇ, ਨਸ਼ੇ ਕਰਕੇ ਸਰੀਰ ਖਤਮ ਕਰ ਲਿਆ, ਖਾਂਸੀ, ਦਮਾ, ਸਰਵਾਈਕਲ, ਸ਼ਰਾਬ ਨਹੀਂ ਛੁੱਟ ਰਹੀ, ਕੋਈ ਨਸ਼ਾ ਨਹੀਂ ਛੁੱਟ ਰਿਹਾ, ਜਾਂ ਕਿਸੇ ਵੀ ਤਰ੍ਹਾਂ ਦੀ ਮਰਦਾਨਾ ਤਾਕਤ ਕਮਜ਼ੋਰੀ ਆਈ ਹੋਈ ਹੈ, ਹਰ ਤਰ੍ਹਾਂ ਦਾ ਸਿਰ ਤੋਂ ਪੈਰ ਤੱਕ ਇੱਥੇ ਇਲਾਜ ਕੀਤਾ ਜਾਂਦਾ ਹੈ। ਜੇਕਰ ਅੰਗਰੇਜ਼ੀ ਡਾਕਟਰਾਂ ਦੇ ਤਾਂ ਹੋਰ ਇੱਧਰ ਉੱਧਰ ਜਾ ਕੇ ਥੱਕ ਹਾਰ ਗਏ ਹੋ ਤਾਂ ਸੂਬਾ ਪੰਜਾਬ, ਜ਼ਿਲ੍ਹਾ ਬਠਿੰਡਾ, ਪਿੰਡ ਦਿਓਣ ਵਿਖੇ ਆ ਕੇ ਸੁਖਦੀਪ ਸਿੰਘ ਬਾਬਾ ਜੀ ਕੋਲ ਆਓ, ਦਵਾਖਾਨਾ ਵਿਖੇ ਆਓ ਤੇ ਹਰ ਤਰ੍ਹਾਂ ਦੀ ਆਪਣੀ ਕਿਸੇ ਮਰਜ਼ ਦਾ ਇਲਾਜ ਜ਼ਰੂਰ ਪਾਓ। ਧੰਨਵਾਦ। ਮੈਂ ਨਵਪ੍ਰੀਤ ਸਿੰਘ ਬੇਦੀ ਤੁਹਾਡੇ ਲਈ ਬੱਲੂ ਦੇ ਨਾਲ।